ਘੋੜੇ ਸ਼ੁਰੂ ਤੋਂ ਸਟੇਟਸ ਸਿੰਬਲ ਚੱਲਦੇ ਆਏ ਨੇ ਵੀ ਜਿਹਦੇ ਕੋਲ ਘੋੜਾ ਰੱਖਿਆ ਹੁੰਦਾ ਉਹਦੀ ਵੱਖਰੀ ਠੁੱਕ ਹੁੰਦੀ ਆ।
ਬਿਲਕੁਲ।
ਅੱਛਾ, ਗੱਲ ਕਰਦੇ ਆ ਵੀ ਘੋੜੇ ਰੱਖਣੇ ਕਿੱਡੇ ਕੁ ਔਖੇ ਨੇ?
ਤੇ ਘੋੜੇ ਰੱਖਣੇ ਔਖੇ ਸੌਖੇ ਗੱਲ ਨਹੀਂ ਕੋਈ ਹੈਗੀ, ਸਭ ਤੋਂ ਵੱਡੀ ਗੱਲ ਹੈਗੀ ਆ ਸ਼ੌਂਕ ਦੀ। ਕਿਹੜੇ ਬੰਦੇ ਨੂੰ ਕਿੰਨਾ ਕੁ ਸ਼ੌਂਕ ਆ, ਕਿੰਨਾ ਕੁ ਪਿਆਰ ਨਾਲ ਜਾਨਵਰਾਂ ਨਾਲ ਚੱਲਦਾ ਵਾ, ਉਹ ਉਸ ਬੇਸ 'ਤੇ ਆਪਾਂ ਘੋੜਿਆਂ ਦਾ ਡਿਫਾਈਨ ਕਰ ਸਕਦੇ ਹਾਂ।
ਹੂੰ। ਬਿਲਕੁਲ।
ਤੇ ਮੈਂ ਕਹਿਣਾ ਚਾਹੂੰਗਾ ਇਹ ਬਹੁਤ ਵਧੀਆ ਸ਼ੌਂਕ ਆ, ਬਹੁਤ ਰੋਇਲ ਸ਼ੌਂਕ ਆ, ਬਹੁਤ ਇੰਟਰਸਟਿੰਗ ਸ਼ੌਂਕ ਆ। ਹੁਣ ਸਲਮਾਨ ਖਾਨ ਤੱਕ ਨੂੰ ਵੀ ਮੈਂ ਹੋਰਸਿਸ ਸੇਲ ਕੀਤੇ ਨੇ, ਜਿਹੜੇ ਪਪੂਲਰ ਹੋਏ ਨੇ, ਉਹਨਾਂ ਕੋਲੇ ਗਏ ਨੇ ਮੇਰੇ ਵੱਲੋਂ ਹੋਰਸਿਸ।
ਅੱਛਾ ਜੀ। ਹੂੰ।
ਘੋੜਾ ਮੇਰੇ ਘਰੇ ਮਤਲਬ ਦੇਖੋ ਜੀ, ਇਹ ਜੰਮਿਆ, ਮੈਂ ਇਹਨੂੰ ਇੰਨਾ ਵੱਡਾ ਕੀਤਾ, ਪਾਲਿਆ, 4-5 ਸਾਲ ਦੀ ਮੇਰੀ ਮਿਹਨਤ ਆ, ਫਿਰ ਉਹਨੂੰ ਉਹਦੇ ਨੂੰ ਟਾਈਮ ਦਿੱਤਾ, ਉਹਨੂੰ ਤਿਆਰ ਕਰਕੇ ਇੱਕ ਸ਼ੋਅ 'ਚ ਉਹਨੂੰ ਪ੍ਰੈਜ਼ੈਂਟ ਕਰਾਇਆ।
ਹੂੰ।
ਰਹੀ ਮੋਗੇ ਸ਼ੋਅ ਦੀ ਵੀਰੇ, ਫਸਟ 'ਤੇ ਘੋੜਾ ਸ਼ਾਹਬਾਜ਼ ਸੀ, ਸੈਕਿੰਡ 'ਤੇ ਮੇਰਾ ਘੋੜਾ ਪਠਾਨ ਸੀ।
ਹੂੰ।
ਤੇ ਬਹੁਤ ਹੀ ਖੁਸ਼ੀ ਵਾਲੀ ਮੂਮੈਂਟ ਸੀ ਮੇਰੇ ਲਈ ਉਹ, ਤੇ ਬਹੁਤ ਸੋਭਾ ਤੇ ਬਹੁਤ ਨਾਮ ਬਖਸ਼ਿਆ ਮੈਨੂੰ ਪਠਾਨ ਨੇ, ਤੇ ਬਹੁਤ ਅੱਗੇ ਮੇਰੇ ਲਾਈਫ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਰੋਲ ਇਹਨੇ ਪਲੇ ਕੀਤਾ।
ਹੂੰ।
ਸਾਰਿਆਂ ਨੇ ਮਿਹਨਤ ਪੂਰੀ ਠੋਕ ਕੇ ਕਰਕੇ ਆਉਣੀ ਆ, ਮੈਂ ਆਪਦੇ ਵੱਲੋਂ ਬੈਸਟ ਕਰਕੇ ਹੀ ਗਿਆ ਸੀ, ਕਮੀ ਰੱਖਣ ਨੂੰ ਤਾਂ ਮੈਂ ਵੀ ਨਹੀਂ ਉੱਥੇ ਗਿਆ ਸੀਗਾ।
ਹੂੰ। ਬਿਲਕੁਲ।
ਆਪਾਂ ਜੇ ਗੱਲ ਕਰਦੇ ਹਾਂ ਵੀਰੇ ਵੀ ਉੱਥੇ ਮਿਹਨਤ ਵੀਰੇ, ਇੱਕ ਘੋੜਾ ਪਾਲਣਾ ਤੇ ਇੱਕ ਪੁੱਤ ਪਾਲਣਾ ਇੱਕ ਬਰਾਬਰ ਆ, ਠੀਕ ਆ, ਵੀ ਉਹ ਕਿੱਥੇ ਜਾ ਕੇ ਕਿਹੜੇ ਨਤੀਜੇ ਕਿਵੇਂ ਬਣਦੇ ਨੇ।
ਹੂੰ। ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਘੋੜਿਆਂ ਦੀ ਜੇਕਰ ਗੱਲ ਕਰੀਏ ਤਾਂ ਘੋੜੇ ਪਿਛਲੇ ਸਮੇਂ ਤੋਂ ਜਿਹੜੇ ਚੱਲਦੇ ਆਉਂਦੇ ਨੇ, ਉਦੋਂ ਤੋਂ ਵੀ ਰਈਸ ਜਾਦਿਆਂ ਦੀ ਚੱਲਦੀ ਆਉਂਦੀ ਹੈ, ਹੁਣ ਵੀ ਰਈਸ ਜਾਦਿਆਂ ਕੋਈ ਹੁੰਦੇ ਨੇ ਤੇ ਆਉਣ ਵਾਲੇ ਸਮੇਂ 'ਚ ਵੀ ਰਈਸ ਜਾਦਿਆਂ ਕੋਈ ਹੋਣਗੇ। ਯਾਨੀ ਕਿ ਸਟੇਟਸ ਸਿੰਬਲ ਰਹਿੰਦਾ ਇੱਕ ਘੋੜਿਆਂ ਕੋਲ, ਜਿਹਨੇ ਘੋੜੇ ਪਾਲੇ ਹੁੰਦੇ ਨੇ ਤਾਂ ਉਹ ਬਦੋ ਬਦੀ ਜੇਕਰ ਕਹਿ ਲਈਏ ਤਾਂ ਉਹ ਪਿੰਡ ਦੇ ਲਾਣੇਦਾਰ ਵੱਜਦੇ ਨੇ, ਕਹਿ ਲਓ ਸੂਬੇ ਦੇ ਵੀ ਲਾਣੇਦਾਰ ਵੱਜਦੇ ਨੇ। ਤਾਂ ਹੁਣ ਪਿਛਲੇ ਸਮਿਆਂ ਤੋਂ ਜੇਕਰ ਕੁਝ ਗੱਲ ਕਰੀਏ ਤਾਂ ਕਾਫੀ ਚਰਚਾ 'ਚ ਵੀ ਰਹੇ ਨੇ, ਸ਼ੋਆਂ ਦੇ ਪ੍ਰਤੀ ਕਹਿ ਲਈਏ ਕਾਫੀ ਕੰਟਰੋਵਰਸੀਜ਼ ਵੀ ਹੁੰਦੀਆਂ ਹੋਈਆਂ ਨਜ਼ਰ ਆਈਆਂ ਨੇ। ਤੇ ਸਾਡੇ ਨਾਲ ਬਿਗ ਬ੍ਰਦਰ ਸਟੱਡ ਫਾਰਮ ਤੋਂ ਬਾਈ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ ਤੁਸੀਂ?
ਬਸ ਚੜ੍ਹਦੀ ਕਲਾ ਬਾਈ, ਤੁਸੀਂ ਸੁਣਾਓ ਠੀਕ ਹੋ?
ਬਹੁਤ ਵਧੀਆ ਵੀਰੇ, ਕਿਰਪਾ ਜੀ।
ਅੱਛਾ ਵੀਰੇ, ਆਪਾਂ ਗੱਲ ਕੀਤੀ ਆ ਘੋੜਿਆਂ ਦੀ, ਘੋੜੇ ਸ਼ੁਰੂ ਤੋਂ ਸਟੇਟਸ ਸਿੰਬਲ ਚੱਲਦੇ ਆਏ ਨੇ ਵੀ ਜਿਹਦੇ ਕੋਲ ਘੋੜਾ ਰੱਖਿਆ ਹੁੰਦਾ ਉਹਦੀ ਵੱਖਰੀ ਠੁੱਕ ਹੁੰਦੀ ਆ ਪੂਰੇ ਏਰੀਆ ਦੇ ਵਿੱਚ ਵੀ, ਤੇ ਉੱਦਾਂ ਵੀ ਜਿਹਦੇ ਕੋਲ ਤਾਂ ਸ਼ੋਅ ਵਾਲੇ ਘੋੜੇ ਹੁੰਦੇ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਛਾ, ਗੱਲ ਕਰਦੇ ਆ ਵੀ ਘੋੜੇ ਰੱਖਣੇ ਕਿੱਡੇ ਕੁ ਔਖੇ ਨੇ?
ਵੀਰੇ ਪਹਿਲੀ ਗੱਲ ਤਾਂ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਂਦੀ ਆ ਵੀ ਆਪਣੇ 'ਤੇ ਬਹੁਤ ਜ਼ਿਆਦਾ, ਵੀ ਜਿਹਦੇ ਨਾਲ ਵੀ ਆਪੇ ਮਲ ਪਰਮਾਤਮਾ ਬਲ ਬਖਸ਼ਦਾ ਵੀ ਆਪਾਂ ਇੱਧਰ ਨੂੰ ਇਸ ਪਾਸੇ ਲੜ ਲੱਗਦੇ ਆ।
ਹੂੰ। ਹੂੰ।
ਇਹ ਘੋੜਿਆਂ ਰੱਬ ਹੀ ਇੱਕ ਆਪਾਂ ਨੂੰ ਗੁਣ ਬਖਸ਼ਦਾ ਜਿਹਦੇ ਕਰਕੇ ਮਿਹਰ ਕਰਦੇ ਆ, ਜਿਹਦਾ ਕਰਕੇ ਆਪਾਂ ਘੋੜਿਆਂ ਵੱਲ ਤੁਰਦੇ ਆ।
ਬਿਲਕੁਲ।
ਤੇ ਘੋੜੇ ਰੱਖਣੇ ਔਖੇ ਸੌਖੇ ਗੱਲ ਨਹੀਂ ਕੋਈ ਹੈਗੀ, ਸਭ ਤੋਂ ਵੱਡੀ ਗੱਲ ਹੈਗੀ ਆ ਸ਼ੌਂਕ ਦੀ। ਕਿਹੜੇ ਬੰਦੇ ਨੂੰ ਕਿੰਨਾ ਕੁ ਸ਼ੌਂਕ ਆ, ਕਿੰਨਾ ਕੁ ਪਿਆਰ ਨਾਲ ਜਾਨਵਰਾਂ ਨਾਲ ਚੱਲਦਾ ਵਾ, ਉਹ ਉਸ ਬੇਸ 'ਤੇ ਆਪਾਂ ਘੋੜਿਆਂ ਦਾ ਡਿਫਾਈਨ ਕਰ ਸਕਦੇ ਹਾਂ ਵੀ ਉਹ ਚੀਜ਼ ਕੀ ਆ।
ਹੂੰ। ਬਿਲਕੁਲ। ਹੂੰ।
ਤੇ ਸੈਕਿੰਡ ਪੁਆਇੰਟ ਰਹਿ ਗਿਆ ਵੀ ਆਪਾਂ ਕਹਿੰਦੇ ਆ ਵੀ ਇਹਨਾਂ ਨੂੰ ਮੇਨਟੇਨ ਕਿਵੇਂ ਕਰਨਾ ਕੁਛ ਵੀ, ਉਹ ਤਾਂ ਜਦੋਂ ਵੀਰੇ ਕੋਈ ਵੀ ਕਿੱਤੇ 'ਚ ਪੈ ਜਾਂਦੇ ਆ, ਤੁਸੀਂ ਹੁਣ ਇੰਟਰਵਿਊ ਕਰਦੇ ਹੋ, ਜੇ ਤੁਸੀਂ ਉਹ ਕਿੱਤੇ 'ਚ ਪਏ ਹੋਏ ਹੋ ਤਾਂ ਤੁਹਾਨੂੰ ਨੌਲੇਜ ਆ।
ਹੂੰ।
ਜੇ ਮੈਂ ਇੱਕ ਤਰ੍ਹਾਂ ਕਿਸੇ ਨਾਲ ਕਰੂੰਗਾ ਤਾਂ ਮੈਨੂੰ ਉਹ ਚੀਜ਼ ਟਫ ਲੱਗੂਗੀ ਥੋੜ੍ਹਾ ਟਾਈਮ, ਥੋੜ੍ਹਾ ਟਾਈਮ 'ਚੋਂ 4-6 ਮਹੀਨੇ 'ਚ ਬੰਦਾ ਇੰਡਲਜ ਹੋ ਜਾਂਦਾ।
ਟਫ ਲੱਗੂ, ਬਿਲਕੁਲ।
ਤੇ ਮੈਂ ਕਹਿਣਾ ਚਾਹੂੰਗਾ ਇਹ ਬਹੁਤ ਵਧੀਆ ਸ਼ੌਂਕ ਆ, ਬਹੁਤ ਰੋਇਲ ਸ਼ੌਂਕ ਆ, ਬਹੁਤ ਇੰਟਰਸਟਿੰਗ ਸ਼ੌਂਕ ਆ, ਬਹੁਤ ਚੰਗੇ ਲਿੰਕ ਅਪ, ਬਹੁਤ ਚੰਗੇ ਬੰਦੇ ਆਪਾਂ ਨੂੰ ਇਹ ਕੰਮ 'ਚ ਮਿਲਦੇ ਆ। ਜਿਹੜੇ ਵੀ ਨਵੇਂ, ਮੈਂ ਇੱਕ ਨਿਊ ਕਮਰ ਮਤਲਬ ਨੂੰ ਕਹਿ ਰਿਹਾ ਵੀ ਉਹ ਜੋ ਵੀ ਬੰਦਾ ਇਸ ਕੰਮ 'ਚ ਆਊਗਾ ਤਾਂ ਬਹੁਤ ਚੰਗੀ ਚੀਜ਼ ਆ, ਆਪਾਂ ਨੂੰ ਇੱਧਰ ਨੂੰ ਤੁਰਨਾ ਚਾਹੀਦਾ।
ਹੂੰ। ਅੱਛਾ, ਗੱਲ ਕਰਦੇ ਹਾਂ ਘੋੜੇ ਜਦੋਂ ਆਪਾਂ ਰੱਖਦੇ ਹਾਂ ਤਾਂ ਇੱਕ ਮਾਈਂਡ ਦੇ ਵਿੱਚ ਨਾ ਸਾਰਿਆਂ ਦੇ ਆਉਂਦਾ ਵੀ ਸ਼ੋਅ ਤੇ ਆਪਾਂ ਜਾਣਾ ਹੈ, ਤੇ ਜੇਕਰ ਮੈਂ ਸ਼ੁਰੂਆਤ ਵੀ ਜਿਵੇਂ ਕੀਤੀ ਵੀ ਪਿਛਲੇ ਸਮੇਂ ਤੇ ਇੱਕ ਮੋਗੇ ਵਾਲਾ ਸ਼ੋਅ ਬੜਾ ਚਰਚਾ 'ਚ ਰਿਹਾ, ਉਹਦੇ 'ਚ ਦੂਜੇ ਨੰਬਰ ਤੇ ਮੈਂ ਸੁਣਿਆ ਤੁਹਾਡਾ ਘੋੜਾ ਵੀ ਆਇਆ ਜਿਹੜਾ, ਉਦੋਂ ਉਸ ਸਮੇਂ ਕਿੱਦਾਂ ਦਾ ਮਾਹੌਲ ਬਣਦਾ ਜਦੋਂ ਘੋੜੇ ਨੂੰ ਆਪਾਂ ਸ਼ੋਅ ਤੇ ਲੈ ਕੇ ਜਾਂਦੇ ਹਾਂ, ਸਾਰੇ ਮਿਲਦੇ ਆਪਾਂ ਨੂੰ?
ਬਿਲਕੁਲ ਬਿਲਕੁਲ ਜੀ। ਵੀਰੇ ਹੁਣ ਘੋੜਾ ਮੇਰੇ ਘਰੇ ਮਤਲਬ ਦੇਖੋ ਜੀ, ਇਹ ਜੰਮਿਆ, ਮੈਂ ਇਹਨੂੰ ਇੰਨਾ ਵੱਡਾ ਕੀਤਾ, ਪਾਲਿਆ, 4-5 ਸਾਲ ਦੀ ਮੇਰੀ ਮਿਹਨਤ ਆ, ਫਿਰ ਉਹਨੂੰ ਉਹਦੇ ਨੂੰ ਟਾਈਮ ਦਿੱਤਾ, ਉਹਨੂੰ ਤਿਆਰ ਕਰਕੇ ਇੱਕ ਸ਼ੋਅ 'ਚ ਉਹਨੂੰ ਪ੍ਰੈਜ਼ੈਂਟ ਕਰਾਇਆ।
ਹੂੰ ਹੂੰ
ਜਦ ਤੱਕ ਉਹ ਘੋੜਾ ਜੱਜਿਸ ਦੇਖਦੇ ਨੇ, ਉਹਨੂੰ ਪ੍ਰੈਜ਼ੈਂਟ ਕਰਦੇ ਨੇ, ਜਿੱਤ ਹਾਰ ਨਹੀਂ ਡਿਸਾਈਡ ਹੁੰਦੀ ਆ, ਜਦ ਤੱਕ ਵੀਰੇ ਸਾਰਿਆਂ ਦੇ ਦਿਲ ਡਰਦੇ ਹੁੰਦੇ ਆ ਵੀ ਕੀ ਰਿਜ਼ਲਟ ਨਿਕਲਣਾ, ਕੀ ਨਤੀਜਾ ਬਣਨਾ।
ਹੂੰ ਹੂੰ
ਆਪਦੇ ਵੱਲੋਂ ਅਸੀਂ ਬੈਸਟ ਲੈ ਕੇ ਜਾਂਦੇ ਹਾਂ, ਠੀਕ ਆ, ਬੈਸਟ ਆਪਦੇ ਵੱਲੋਂ ਬਰੀਡਿੰਗ ਕਰਦੇ ਆ ਵੀ ਉੱਥੇ ਦੇਖਦੇ ਆ ਮੁੜ ਕੇ ਕੀ ਨਤੀਜੇ ਨਿਕਲਦੇ ਨੇ।
ਹੂੰ ਬਿਲਕੁਲ।
ਰਹੀ ਮੋਗੇ ਸ਼ੋਅ ਦੀ ਵੀਰੇ, ਫਸਟ ਤੇ ਘੋੜਾ ਸ਼ਾਹਬਾਜ਼ ਸੀ, ਸੈਕੰਡ ਤੇ ਮੇਰਾ ਘੋੜਾ ਪਠਾਨ ਸੀ, ਤੇ ਬਹੁਤ ਹੀ ਖੁਸ਼ੀ ਵਾਲੀ ਮੂਮੈਂਟ ਸੀ ਮੇਰੇ ਲਈ ਉਹ, ਤੇ ਬਹੁਤ ਸੋਭਾ ਤੇ ਬਹੁਤ ਨਾਮ ਬਖਸ਼ਿਆ ਮੈਨੂੰ ਪਠਾਨ ਨੇ, ਤੇ ਬਹੁਤ ਅੱਗੇ ਮੇਰੇ ਲਾਈਫ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਰੋਲ ਇਹਨੇ ਪਲੇ ਕੀਤਾ।
ਹੂੰ ਹੂੰ ਹੂੰ
ਤੇ ਜੱਜਿਸ ਦੀ ਗੱਲ ਹੋ ਗਈ ਵੀਰੇ, ਜਿਹੜੇ ਵੀ ਉੱਥੇ ਜੱਜਿਸ ਹੁੰਦੇ ਆ ਬਹੁਤ ਰਿਸਪੈਕਟਡ ਹੁੰਦੇ ਨੇ, ਉਹਨਾਂ ਨੇ ਡਿਸੀਜਨ ਕੀਤੇ ਤਾਂ ਉਹ ਬਹੁਤ ਵਧੀਆ ਆਪਦੇ ਹਿਸਾਬ ਨਾਲ ਦੇਖਦੇ ਨੇ ਵੀ ਕੀ ਘੋੜੇ 'ਚ ਵੱਧ ਆ, ਕੀ ਕਮੀ ਆ, ਕੀ ਉਹਦੇ 'ਚ ਖੂਬੀ ਆ, ਸਭ ਕੁਝ ਦੇਖ ਕੇ ਇੱਕ ਫੀਲਡ ਸੈੱਟ ਕਰਕੇ ਫਿਰ ਘੋੜੇ ਦਾ ਨਤੀਜਾ ਕੱਢਿਆ ਜਾਂਦਾ ਵਾ।
ਹੂੰ। ਅੱਛਾ ਬਾਈ, ਉਹੀ ਸ਼ੋਅ ਆ ਜਿਹਦੇ ਵਿੱਚ ਬਾਬਾ ਖੇੜੀ ਵਾਲਾ ਵੀ ਮੌਜੂਦ ਸੀ, ਜਿਨ੍ਹਾਂ ਦਾ ਪੰਜਾਬ ਸ਼ਿਕਾਰ ਜਿਹੜਾ 8ਵੇਂ ਨੰਬਰ ਤੇ ਆਇਆ, ਬੜਾ ਚਰਚੇ ਦਾ ਵਿਸ਼ਾ ਬਣਿਆ ਰਿਹਾ, ਕਾਫੀ ਇੰਟਰਵਿਊਜ਼ ਹੋਈਆਂ ਉਹਦੇ ਉੱਤੇ, ਕਾਫੀ ਜਵਾਬੋ ਜਵਾਬੀ ਖੇਡ ਹੋਏ ਉਹਨਾਂ ਦੇ ਵਿੱਚ।
ਬਿਲਕੁਲ ਵੀਰੇ, ਬਾਬਾ ਜੀ। ਹਾਂਜੀ।
ਪਰ ਉਹਦੇ ਵਿੱਚ ਨਾ ਇੱਕ ਗੱਲ ਤੋਂ ਉੱਥੋਂ ਬੜੀ ਸਿੱਖਣ ਨੂੰ ਮਿਲੀ ਵੀ ਲੋਕਾਂ ਨੂੰ ਘੋੜੇ ਬਾਰੇ ਬਹੁਤ ਜਾਣਕਾਰੀ ਵੀ ਮਿਲੀ ਉਸ ਚੀਜ਼ ਦੇ ਨਾਲ, ਵੀ ਘੋੜੇ ਨੂੰ ਕਿਵੇਂ ਡਿਫਾਈਨ ਕੀਤਾ ਜਾਂਦਾ, ਕਿਵੇਂ ਉਹਦੀ ਜਿਹੜੀ ਗਰਦਨ ਹੈ, ਕਿਵੇਂ ਉਹਦੀ ਕੱਦ ਕਾਠ ਹੈ, ਕਿਵੇਂ ਉਹਦਾ ਫੇਸ ਜਿਹੜਾ ਵੀ ਕਿੱਡਾ ਕੁ ਬਰੋਡ ਚਾਹੀਦਾ, ਉਸ ਚੀਜ਼ਾਂ ਸਾਰੀਆਂ ਉਹਨਾਂ ਨੇ ਸਮਝਾਈਆਂ ਨੇ।
ਬਿਲਕੁਲ ਬਿਲਕੁਲ। ਹੂੰ
ਪਰ ਆਪਾਂ ਇੱਕ ਵਾਰੀ ਫਾਰਮ ਤੇ ਜ਼ਰੂਰ ਚੱਲਾਂਗੇ ਹਨਾ, ਵੀ ਕਿਵੇਂ ਡਿਫਾਈਨ ਕੀਤਾ ਜਾਂਦਾ ਉਸ ਚੀਜ਼ ਨੂੰ।
ਹੂੰ ਬਿਲਕੁਲ ਕੀ ਬਿਲਕੁਲ ਵੀਰੇ।
ਤੇ ਅੱਛਾ, ਫਿਰ ਉਦੋਂ ਉੱਥੇ ਕਾਫੀ ਰੌਲਾ ਵੀ ਉਸ ਸਮੇਂ ਤੁਸੀਂ ਮੌਜੂਦ ਸੀ ਉੱਥੇ?
ਵੀਰੇ ਰੌਲਾ ਤਾਂ ਪਿਆ, ਮੈਂ ਤਾਂ ਉੱਥੇ ਮੌਜੂਦ ਹੀ ਸੀ ਕਿਉਂਕਿ ਮੈਂ ਤਾਂ ਆਪਦਾ ਘੋੜਾ ਪ੍ਰੈਜ਼ੈਂਟ ਕਰਵਾ ਰਿਹਾ ਸੀਗਾ, ਮੈਨੂੰ ਉਸ ਰੌਲੇ ਦਾ ਕੁਛ ਨਹੀਂ ਪਤਾ।
ਹੂੰ
ਮੈਂ ਆਪਦਾ ਘੋੜਾ ਪਾ ਰਿਹਾ ਸੀ, ਆਪਦੇ ਘੋੜੇ ਨੂੰ ਤਿਆਰ ਕਰ ਰਿਹਾ ਸੀ। ਰਿਜ਼ਲਟ ਜੱਜਸ ਨੇ ਅਨਾਉਂਸ ਕੀਤਾ ਸੀ, ਸੁਣਿਆ, ਜੋ ਵੀ ਉਹਨਾਂ ਨੇ ਕਿਹਾ ਸੀ ਕਬੂਲਿਆ, ਠੀਕ ਨਹੀਂ ਗੱਲ।
ਹੂੰ ਹੂੰ
ਹੁਣ ਰਹੀ ਬਾਬਾ ਜੀ ਵਾਲੀ ਗੱਲ, ਬਾਬਾ ਜੀ ਨੇ ਆਪਦੇ ਬਾਰੇ ਉਹਨਾਂ ਨੂੰ ਅਗਲੇ ਹਰ ਕਿਸੇ ਦਾ ਵੀਰੇ ਥਾਟ ਹੁੰਦਾ, ਜੇ ਉਹਨਾਂ ਨੂੰ ਸੈਟੀਸਫਾਈ ਨਹੀਂ ਲੱਗਿਆ ਸ਼ਾਇਦ ਉਹਨਾਂ ਨੇ ਇਹ ਚੀਜ਼ ਬੋਲੀ ਹੋਊਗੀ, ਉਹ ਉਹਨਾਂ ਦੀ ਆਪਦੀ ਆ।
ਹੂੰ ਹੂੰ
ਹੁਣ ਮੇਰਾ ਘੋੜਾ ਜਿੱਤਿਆ, ਠੀਕ ਆ, ਮੇਰੀ ਲਾ ਲਓ ਵੀ ਮੇਰੇ ਘੋੜੇ 'ਚ ਖੂਬੀਆਂ ਲਾ ਲਓ, ਮੇਰੀ ਮਿਹਨਤ ਲਾ ਲਓ, ਕੁਛ ਲਾ ਲਓ ਵੀ ਉਹ ਘੋੜੇ ਨੇ ਪਰਮਾਤਮਾ ਨੇ ਮੈਨੂੰ ਉੱਥੇ ਦਾ ਬਲ ਬਖਸ਼ਿਆ ਵਾ।
ਹੂੰ। ਅੱਛਾ, ਗੱਲ ਨਾ ਬੜੀ ਉਸ ਦੇ ਨਾਲ ਉਸ ਇੰਟਰਵਿਊ ਦੇ ਦੌਰਾਨ ਕਾਫੀ ਗੱਲਾਂ ਇੱਕ ਉਹ ਵੀ ਮਸ਼ਹੂਰ ਹੋਈ ਵੀ ਖਰਖਰਾ ਬੜੀ ਚਿਰ ਵੱਜਿਆ ਸਾਡੇ ਘੋੜੇ ਉੱਤੇ, ਵੀ ਸਕਿਨ ਨਜ਼ਰ ਆਉਂਦੀ ਆ ਘੋੜੇ ਦੀ, ਤਾਂ ਖਰਖਰਾ ਕਿੰਨਾ ਕੁ ਮਾਇਨੇ ਰੱਖਦਾ ਘੋੜੇ ਦੇ ਵੱਜਣਾ?
ਵੀਰੇ ਪਤਾ ਕੀ ਗੱਲ ਆ ਜੀ, ਘੋੜੇ ਦਾ ਖਰਖਰਾ ਨਹੀਂ ਇਕੱਲਾ ਕਹਿ ਸਕਦੇ, ਸਾਰੀ ਤਿਆਰੀ ਘੋੜੇ ਦੀ ਮਾਇਨੇ ਰੱਖਦੀ ਆ।
ਹੂੰ
ਉਹਦੀ ਡਾਈਟ, ਉਹਦਾ ਖਰਖਰਾ, ਉਹਦੀ ਸੇਵਾ, ਉਹਦੀ ਐਕਸਰਸਾਈਜ਼, ਉਹਨੂੰ ਮੇਨਟੇਨ ਰੱਖਣਾ, ਉਹਦੇ ਤੇ 24 ਘੰਟੇ ਨਿਗਾਹ ਰੱਖਣੀ, ਸਭ ਕੁਝ ਮੈਟਰ ਕਰਦਾ ਵਾ।
ਹੂੰ
ਤੇ ਉਸ ਤੋਂ ਬਾਅਦ ਰਹੀ ਖਰਖਰਾ, ਵੀਰੇ ਹਰ ਬੰਦਾ ਜਿਹੜਾ ਮੱਲ ਜਿਹੜਾ ਵੀ ਪਾਲਦਾ, ਕਿਸੇ ਦਾ ਪੁੱਤ ਮਾੜਾ ਨਹੀਂ ਖਾ ਪੀ ਕੇ ਆਉਂਦਾ ਹੁੰਦਾ, ਸਾਰਿਆਂ ਨੇ ਮਿਹਨਤ ਪੂਰੀ ਠੋਕ ਕੇ ਕਰਕੇ ਆਉਣੀ ਆ।
ਬਿਲਕੁਲ।
ਮੈਂ ਆਪਦੇ ਵੱਲੋਂ ਬੈਸਟ ਕਰਕੇ ਹੀ ਗਿਆ ਸੀ, ਕਮੀ ਰੱਖਣ ਨੂੰ ਤਾਂ ਮੈਂ ਵੀ ਨਹੀਂ ਉੱਥੇ ਗਿਆ ਸੀਗਾ।
ਹੂੰ ਬਿਲਕੁਲ।
ਤੇ ਮੈਂ ਅਗਲਾ ਵੀ ਹਰ ਬੰਦਾ ਵੀਰੇ, ਬਾਬਾ ਜੀ ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ, ਉਹ ਵੀ ਵਧੀਆ ਆਪਦੀ ਤਿਆਰੀ ਨਾਲ ਆਪਦਾ ਘੋੜਾ ਉਹਨਾਂ ਨੇ ਪੇਸ਼ ਕੀਤਾ, ਠੀਕ ਆ।
ਹੂੰ
ਹਰ ਬੰਦਾ ਮਿਹਨਤ ਕਰਕੇ ਆਉਂਦਾ ਵਾ। ਹਰ ਜਿਹੜਾ ਨਿਊ ਕਮਰ ਆ ਵੀਰੇ, ਸਗੋਂ ਅੱਜ ਤੋਂ 10 ਕੁ ਸਾਲ ਪਹਿਲਾਂ ਇਹ ਗੱਲਾਂ ਹੁੰਦੀਆਂ ਸੀਗੀਆਂ ਵੀ ਕਿਸੇ ਦਾ ਕੋਟ ਨਹੀਂ ਰੈਡੀ, ਕੋਈ ਘੋੜਾ ਲਿੱਸਾ ਜਾਂ ਕੋਈ ਰਾਜ਼ੀ ਆ।
ਹੂੰ
ਵੀਰੇ ਸਭ ਨੂੰ ਨੌਲੇਜ ਆ ਗਈ, ਤੁਹਾਡੇ ਸੋਸ਼ਲ ਮੀਡੀਆ ਦੇ ਬਹੁਤ ਪਲੇਟਫਾਰਮਸ ਨੇ ਹੁਣ ਜਿੱਥੋਂ ਬੰਦੇ ਲੋਕ ਸਿੱਖ ਸਕਦੇ ਆ।
ਬਿਲਕੁਲ। ਹੂੰ
ਮੈਨੂੰ ਬਹੁਤ ਲੰਬੇ ਬੰਦੇ ਅਪਰੋਚ ਕਰਦੇ ਆ। ਮੇਰੀ ਏਜ 22 ਠੀਕ ਹੈ ਇਸ ਟਾਈਮ, ਤੇ ਵੀਰੇ ਮਤਲਬ 20 ਸਾਲ ਹੋ ਗਏ ਸਾਨੂੰ ਘੋੜਾ ਰੱਖਦਿਆਂ ਨੂੰ, ਬਚਪਨ ਹੀ ਘੋੜਿਆਂ ਤੋਂ ਸ਼ੁਰੂ ਹੋ ਕੇ ਇੱਥੇ ਤੱਕ।
ਹੂੰ ਸ਼ੁਰੂ ਹੋ ਗਿਆ, ਬਿਲਕੁਲ।
ਹਾਂ ਵੀ ਆਪਾਂ ਬਹੁਤ ਇਹਨੂੰ ਸਟੇਜ ਨੂੰ ਪਹਿਲਾਂ ਪਾਪਾ ਨੇ ਰੱਖੇ, ਫਿਰ ਨਾਲ ਮੇਰੇ ਬਹੁਤ ਵਧੀਆ ਸਪੋਰਟਿਵ ਨੇ ਮੇਰੇ ਚਾਚੂ ਨੇ, ਉਹ ਮੈਨੂੰ ਸਪੋਰਟ ਕਰਦੇ ਆ, ਤੇ ਅੱਗੇ ਅਸੀਂ ਇਹਨੂੰ ਅੱਗੇ ਲੈ ਕੇ ਜਾ ਰਹੇ ਆ ਜਿੰਨਾ ਸਾਡੇ 'ਚ ਹੈਗੀ ਆ ਜ਼ੋਰ।
ਹੂੰ ਹੂੰ
ਤੇ ਆਪਾਂ ਜੇ ਗੱਲ ਕਰਦੇ ਆ ਵੀਰੇ ਵੀ ਉੱਥੇ ਮਿਹਨਤ ਵੀਰੇ, ਇੱਕ ਘੋੜਾ ਪਾਲਣਾ ਤੇ ਇੱਕ ਪੁੱਤ ਪਾਲਣਾ ਇੱਕ ਬਰਾਬਰ ਆ, ਠੀਕ ਆ, ਵੀ ਉਹ ਕਿੱਥੇ ਜਾ ਕੇ ਕਿਹੜੇ ਨਤੀਜੇ ਕਿਵੇਂ ਬਣਦੇ ਨੇ, ਠੀਕ ਆ।
ਹੂੰ ਬਿਲਕੁਲ। ਹੂੰ
ਉਹ ਇੱਕ ਹਾਸੇ ਵਾਲੀ ਗੱਲ ਇਹ ਵੀ ਹੋ ਜਾਂਦੀ ਆ ਵੀ ਆਪਾਂ ਇੱਕ ਧੀ ਪੁੱਤ ਪਾਲਦੇ ਆ, ਠੀਕ ਆ, ਉਹਦੇ ਤੇ ਕਿੰਨਾ ਮਾਂ ਬਾਪ ਦਾ ਮਿਹਨਤ ਹੁੰਦੀ ਆ, ਫਿਰ ਉਹ ਕਿੱਦਾਂ ਦਾ ਬਣਦਾ ਵਾ, ਕੀ ਕੀ ਕਿਸ ਤਰ੍ਹਾਂ ਦੀ ਉਹਦੀ ਪਰਵਰਿਸ਼ ਆ, ਤੇ ਉਹ ਨਤੀਜੇ ਕਿੱਥੇ ਜਾ ਕੇ ਨਿਕਲਦੇ ਆ, ਉਹਨਾਂ ਦਾ ਨਾਮ ਰੌਸ਼ਨ ਕਰਦਾ।
ਕੀ ਪਰਵਰਿਸ਼ ਉਹਦੀ ਕਿਸ ਤਰੀਕੇ ਦੀ, ਹਾਂ।
ਉਹ ਗੱਲ ਇਹਨਾਂ ਦੀ ਆ ਵੀ ਇਹ ਆਪਣਾ ਕਿੰਨਾ ਕੁ ਨਾਮ ਰੌਸ਼ਨ ਕਰਦੇ ਆ। ਕੁਛ ਪਰਮਾਤਮਾ ਨੇ ਭਾਗ ਦੇਣੇ ਹੁੰਦੇ ਆ ਤੇ ਉਹ ਆਪਣੇ ਦਿੰਦਾ ਵਾ।
ਹੂੰ। ਅੱਛਾ, ਇੱਕ ਗੱਲ ਇਹ ਵੀ ਹੈ ਵੀ ਹਰੇਕ ਘੋੜਾ ਜਿਹੜਾ ਉਹ ਸ਼ੋਅ ਕੈਟਾਗਰੀ ਵਾਲਾ ਨਹੀਂ ਹੁੰਦਾ।
ਬਿਲਕੁਲ
ਉਹਦਾ ਪਤਾ ਕਿਵੇਂ ਲੱਗ ਜਾਂਦਾ? ਜਦੋਂ ਵਛੇਰਾ ਹੁੰਦਾ ਉਦੋਂ ਹੀ ਉਹਦੀ ਖੂਬੀਆਂ ਪਤਾ ਲੱਗ ਜਾਂਦੀਆਂ ਨੇ।
ਵੀਰੇ, ਇੱਕ ਕੁਐਸਚਨ ਮੈਂ ਦੱਸ ਦਿੰਦਾ ਵੀਰੇ, ਹੁਣ ਜਿਹੜਾ ਕੰਮ ਮੈਂ 20 ਸਾਲਾਂ 'ਚ ਸਿੱਖਿਆ, ਜਾਂ ਤਾਂ ਤੁਸੀਂ ਮੇਰੇ ਨਾਲ ਇਹ 20 ਸਾਲ ਲਾ ਕੇ ਸਿੱਖੋਗੇ ਜਾਂ ਮੇਰੇ ਬਰਾਬਰ ਆਉਣ ਲਈ ਪੈਸਾ ਲਾ ਕੇ ਸਿੱਖੋਗੇ।
ਹੂੰ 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 ਹਾਂ, ਬਿਲਕੁਲ।
ਫਿਰ ਵੀ ਪੈਸਾ ਲਾ ਕੇ ਵੀ ਨੌਲੇਜ ਤਾਂ ਵੀਰੇ ਕਿਤੇ ਮੁੱਲ ਨਹੀਂ ਨਾ ਮਿਲਦੀ।
ਨਹੀਂ ਆਉਂਦੀ। ਹੂੰ
ਹੁਣ ਇਹੀ ਗੱਲ ਤੇ ਆਪਾਂ ਆ ਜਾਂਦੇ ਆ ਵੀ ਘੋੜੇ ਦਾ ਵੀਰੇ ਜੇ ਕਿੱਤੇ 'ਚ ਤੁਸੀਂ ਸਿੱਖਣਾ ਵਾ ਜਾਂ ਕੋਈ ਬੰਦਾ ਵੀ ਨਿਊ ਕਮਰ ਕਹਿੰਦਾ, ਉਹਦੇ ਲਈ ਮੇਰਾ ਸਿਰਫ ਇੱਕ ਜਵਾਬ ਆ ਮੇਰੀ ਸੋਚ ਦੇ ਹਿਸਾਬ ਨਾਲ ਵੀ ਵੀਰੇ ਇਹ ਕੰਮ 'ਚ ਆਓ, ਇਹਦੇ ਤੇ ਸਾਲ 2 ਸਾਲ ਲਾਓ, ਤੁਹਾਨੂੰ ਪਤਾ ਤਾਂ ਹੋਵੇ ਚੰਗਾ ਘੋੜਾ ਮਾੜਾ ਘੋੜਾ ਹੁੰਦਾ ਕੀ ਆ, ਮਿਡਲ ਘੋੜਾ ਕਿੱਦਾਂ ਦਾ ਹੁੰਦਾ, ਵੀ ਫੇਰ ਹੀ ਤੁਸੀਂ ਆਪਾਂ ਇਹ ਚੀਜ਼ ਤੇ ਕਰ ਸਕਦਾ।
ਹੂੰ ਹੂੰ ਹੂੰ
ਮੈਂ ਕਹਾਂ ਉਹਦੀ ਗਰਦਨ ਦੇਖ ਲਓ ਜੀ, ਉਹਦਾ ਮੂੰਹ ਦੇਖ ਲਓ, ਗਰਦਨ ਦੇਖਣ ਦੇ ਵਿੱਚ ਵੀ ਕੱਟ ਉਹਦਾ ਕਰਵ ਕਿੰਨਾ ਉਹਦੀ ਗਰਦਨ ਦੇ ਵਿੱਚ, ਗਰਦਨ ਦੀ ਲੈਂਥ ਕਿੰਨੀ ਆ, ਗਰਦਨ ਕਿੰਨੀ ਮੋਟੀ ਆ, ਕਿੰਨੀ ਪਤਲੀ ਆ, ਕੰਨ ਵੀ ਕਿੰਨੇ ਟਾਈਪ ਦੇ ਆਉਂਦੇ ਆ, ਵੀ ਉਹ ਕਿੰਨੀ ਕੁੰਡੀ ਵਾਲਾ, ਕਿੰਨਾ ਉਹ ਸੁਨੱਖਾ ਵਾ, ਕਿੰਨਾ ਉਹਦਾ ਐਂਗਲ ਵਧੀਆ, ਸਭ ਕੁਝ ਹੀ ਦੇਖਿਆ ਜਾਂਦਾ ਵੀਰੇ।
ਹੂੰ ਬਿਲਕੁਲ। ਹੂੰ ਹੂੰ
ਤੇ ਲੋਕਾਂ ਨੂੰ ਸ਼ਾਇਦ ਮੈਂ ਇੱਕ ਚੀਜ਼ ਸਮਝਾ ਸਕਦਾ, ਡੌਗ ਸ਼ੋਅ ਹੁੰਦੇ ਆ, ਡੌਗ ਦੀ ਟੇਲ ਦੇਖੀ ਜਾਂਦੀ ਆ ਵੀ ਉਹ ਕਿੰਨੀ ਬਰੀਡ ਦੇ ਹਿਸਾਬ ਨਾਲ, ਉਹਦੀ ਲੈਂਥ, ਉਹਦਾ ਪੋਸਚਰ, ਉਹਦਾ ਕਰੈਕਟਰ, ਸਭ ਕੁਝ, ਜਿੰਨਾ ਕਿ ਮੈਂ ਮਤਲਬ ਆਪਦੇ ਫੀਲਡ ਤਾਂ ਜਾਣਦਾ, ਵੀ ਸੌਰੀ ਮੈਂ ਗਲਤ ਵੀ ਹੋ ਸਕਦਾ, ਪਰ ਵੀ ਉਹ ਲੋਕ ਉਹਨੂੰ ਕਿਵੇਂ ਜੱਜ ਕਰਦੇ ਆ, ਠੀਕ ਆ।
ਬਿਲਕੁਲ। ਹਾਂ, ਉਹਦੇ ਹੂੰ ਜਾਣਦੇ ਉਹ 'ਚ, ਹਾਂ। ਹੂੰ
ਇੱਕ ਹੋਰ ਚੀਜ਼ ਆ, ਸਭ ਤੋਂ ਵੱਡਾ ਪੁਆਇੰਟ ਆ ਇਹ ਦੁਨੀਆ ਤੇ ਵੀਰੇ, ਜਿਹੜਾ ਘੋੜਾ ਵਾ ਉਹ ਕੋਈ ਕੁਸ਼ਤੀ ਲਾ ਲਓ, ਬੰਦਾ ਜ਼ੋਰ ਲਾਊ, ਗ੍ਰੇ ਹਾਊਂਡ ਡੌਗਸ ਦੀ ਰੇਸ ਲਾ ਲਓ, ਉਹਦੇ 'ਚ ਕੁੱਤੇ ਦਾ ਜ਼ੋਰ ਲੱਗਦਾ, ਕੋਈ ਵੀ ਆਪਾਂ ਕਬੱਡੀ ਲਾ ਲਓ, ਬੰਦਾ ਜ਼ੋਰ ਲੱਗਾ।
ਹੂੰ ਭਜਾਇਆ ਜਾਂਦਾ, ਬਿਲਕੁਲ, ਹਾਂ।
ਫਿਰ ਜਿਹੜੇ ਬੰਦੇ ਇਹਦੇ 'ਚ ਮਾਲਕਾਂ ਦਾ ਜ਼ੋਰ ਲੱਗਦਾ, ਘੋੜਾ ਜਦੋਂ ਖੜਾ ਉੱਥੇ ਹੋ ਜਾਂਦਾ ਉਦੋਂ ਤਾਂ ਉਹਨੇ ਡਿਸਪਲੇ ਕਰਕੇ ਆਪਦੇ ਆਪ ਨੂੰ ਦਿਖਾਉਣਾ।
ਹੂੰ
ਇਹਦੇ 'ਚ ਵਨ ਫੇਅਰ ਡਿਸੀਜ਼, ਮਤਲਬ ਵਨ ਸਾਈਡਡ ਡਿਸੀਜਨ ਹੋ ਨਹੀਂ ਸਕਦਾ, ਕਿਉਂਕਿ ਅੱਖੀ ਦਿਖਦਾ ਨਹੀਂ, ਤਾਂ ਕਰਕੇ ਸ਼ਾਇਦ ਇਹਦੇ ਤੇ ਇਹ ਚੀਜ਼ਾਂ ਕੰਟਰੋਵਰਸੀਆਂ ਕ੍ਰੀਏਟ ਹੋ ਜਾਂਦੀਆਂ ਕੁਛ ਵੀ ਆ।
ਹੂੰ
ਜਿਹੜੇ ਬੰਦੇ ਵੀਰੇ ਬਰੀਡਰ ਨੇ, ਜਿਹੜੇ ਬੰਦੇ ਇਹਨਾਂ ਦੀ ਨੌਲੇਜ ਰੱਖਦੇ ਆ, ਸ਼ੌਂਕ ਰੱਖਦੇ ਆ, ਜਿਨ੍ਹਾਂ ਨੂੰ ਇਹਨਾਂ ਬਾਰੇ ਪਤਾ ਵਾ, ਉਹ ਬਾਹਰੋਂ ਹੀ ਕਾਫੀ ਪਤਾ ਲੱਗ ਜਾਂਦਾ ਹੁੰਦਾ ਵੀ ਹਾਂ ਇਹ ਚੰਗੇ ਨੇ, ਵੀ ਇਹ ਘੋੜਾ ਜਿੱਤਣ ਦਾ ਡਿਜ਼ਰਵ ਕਰਦਾ ਤੇ ਜਿੱਤਿਆ ਤਾਂ ਕਾਹਤੋਂ ਜਿੱਤਿਆ ਵਾ, ਇਹ ਚੀਜ਼ ਦਾ ਫਰਕ।
ਹੂੰ ਹੂੰ ਬਿਲਕੁਲ। ਅੱਛਾ, ਹੁਣ ਆਪਾਂ ਮੋਗੀ ਵਾਲੀ ਗੱਲ ਤੋਂ ਥੋੜ੍ਹਾ ਜਿਹਾ ਇਹਦਾ ਲੈਵਲ ਅਪ ਕਰਦੇ ਹਾਂ, ਪੁਸ਼ਕਰ ਮੇਲੇ ਵੱਲ ਚੱਲਦੇ ਹਾਂ।
ਹੂੰ
ਵੀ ਗਾਣੇ ਵੀ ਕਾਫੀ ਬਣੇ ਨੇ, ਪੁਸ਼ਕਰੋਂ ਆਈ ਹੈ ਜਿੱਤ ਕੇ ਵਛੇਰੀ, ਹਨਾ? ਵੀ ਮਤਲਬ ਪੁਸ਼ਕਰ ਦਾ ਨਾਮ ਇਸ ਤਰੀਕੇ ਦਾ ਮਸ਼ਹੂਰ ਹੈ ਵੀ ਜਿਹੜਾ ਘੋੜਾ ਪੁਸ਼ਕਰ ਤੇ ਮੇਲੇ ਤੇ ਪਹੁੰਚ ਜਾਂਦਾ, ਉਹਦਾ ਇੱਕ ਅਲੱਗ ਲੈਵਲ ਬਣ ਜਾਂਦਾ ਵੀ ਉਹ ਪੁਸ਼ਕਰ ਜਾ ਕੇ ਆਇਆ, ਪੁਸ਼ਕਰ ਦੇ ਮੇਲੇ 'ਚ ਖੜ ਕੇ ਆਇਆ।
ਵੀਰੇ ਸ਼ਾਇਦ ਕਿਸੇ ਨੂੰ ਪਤਾ ਨਾ ਹੋਵੇ, ਪੁਸ਼ਕਰ ਮੰਡੀ Guinness Book of World Record 'ਚ ਵੀ ਹੈਗੀ ਆ, ਜੇ ਕਿਸੇ ਨੇ ਰੀਡ ਕੀਤਾ ਹੋਵੇ।
ਹੂੰ। ਹੂੰ, ਬਿਲਕੁਲ।
ਹੁਣ ਇਹ ਪਤਾ ਕੀ ਚੱਕਰ ਆ ਵੀਰੇ, ਇੱਕ ਤਾਂ ਬਹੁਤ ਸੋਹਣੀ ਜਗ੍ਹਾ ਵਾ ਪੁਸ਼ਕਰ, ਬਹੁਤ ਪੀਸਫੁਲ, ਬਹੁਤ ਸ਼ਾਂਤ ਆ, ਉੱਥੇ ਟੂਰਿਸਟ ਵੀ ਆਉਂਦੇ ਨੇ, ਉਹਨਾਂ ਨੂੰ ਬਹੁਤ ਚੰਗਾ ਲੱਗਦਾ ਵਾ ਉੱਥੇ ਬੈਠ ਉੱਠ ਕੇ।
ਹੂੰ। ਹੂੰ।
ਤੇ ਜਦੋਂ ਉਹ ਆਉਂਦੇ ਨੇ ਉੱਥੇ ਤਾਂ ਵੀਰੇ ਉੱਥੇ ਪਤਾ ਕੀ ਗੱਲ ਆ, ਪੁਸ਼ਕਰ ਮੰਡੀ ਅੱਜ ਦੀ ਤਾਂ ਲੱਗ ਨਹੀਂ ਰਹੀ, ਇਹ ਤਾਂ ਮੈਨੂੰ ਲੱਗਦਾ ਮੈਨੂੰ ਪਤਾ ਵੀ ਨਹੀਂ ਤਾਂ ਇਤਿਹਾਸ ਕਿੱਥੇ ਕਦੋਂ ਦੀ ਲੱਗ ਰਹੀ ਆ।
ਬਿਲਕੁਲ, ਬਹੁਤ ਬਹੁਤ ਸਮਿਆਂ ਤੋਂ। ਹੂੰ।
ਤੇ ਉੱਥੇ ਵੀਰੇ ਯਾਰ ਸਾਰੇ ਬੰਦੇ ਆਉਂਦੇ ਨੇ ਆਲ ਓਵਰ ਇੰਡੀਆ, ਕੁਦਰਤੀ ਲਾ ਲਓ ਵੀ ਉੱਥੇ ਗੁਜਰਾਤ ਤੋਂ ਵੀ ਲੋਕ ਆਉਂਦੇ ਆ, ਸੈਂਟਰ 'ਚ ਪੈ ਜਾਂਦੀ ਆ, ਪੰਜਾਬ ਤੋਂ ਵੀ ਜਾਂਦੇ ਆ, ਮਹਾਰਾਸ਼ਟਰ ਤੋਂ ਵੀ ਆਉਂਦੇ, ਸਾਰਾ ਆਲ ਓਵਰ ਉੱਥੇ ਇੰਡੀਆ ਇਕੱਠਾ ਹੁੰਦਾ।
ਹੂੰ।
ਅਸੀਂ ਆਪਦੇ ਆਪਦੇ ਜਾਨਵਰ ਉੱਥੇ ਦਿਖਾਉਂਦੇ ਆ। ਤੇ ਰਹੀ ਵੀਰੇ ਆਪਾਂ ਕਹਿ ਦਈਏ ਵੀ ਪੁਸ਼ਕਰ ਮੰਡੀ ਗਾਣਿਆਂ 'ਚ ਆਉਂਦੀ ਆ, ਉਹੀ ਗੱਲ ਆ ਮੁਕਤਸਰ ਮੰਡੀ ਵੀ ਗਾਣਿਆਂ 'ਚ ਆਉਂਦੀ ਆ, ਵੀ ਮੁਕਤਸਰ ਮੰਡੀ ਦਾ ਵੀ ਆ।
ਹੂੰ।
ਬਸ ਵੀਰੇ ਸਮੇਂ ਨਾਲ, ਜਿਵੇਂ ਆਪਾਂ ਗੱਲ ਕੀਤੀ 20 ਸਾਲ ਲੱਗ ਗਏ, ਸਮੇਂ ਨਾਲ ਨਾਮ ਉੱਚਾ ਹੋਇਆ।
ਉੱਚਾ ਹੋਇਆ।
ਸ਼ਾਇਦ ਉਹ ਮੇਰੇ ਹਿਸਾਬ ਨਾਲ ਪਹਿਲਾਂ ਛੋਟੀ ਮੰਡੀ ਹੁੰਦੀ ਹੋਊਗੀ, ਜੇ ਮੈਨੂੰ ਨੌਲੇਜ ਨਹੀਂ ਗਾ।
ਪ੍ਰੋਪਰ ਜਾਣਕਾਰੀ ਜਿੱਦਾਂ ਹਨਾ, ਹਾਂ।
ਹਾਂ ਵੀ ਉਹ ਵੱਡੀ ਹੁਣ ਹੁੰਦੀ ਹੁੰਦੀ ਐਕਸਪੈਂਡ ਹੋ ਗਈ, ਪੰਜਾਬੋਂ ਹੀ ਕਿੰਨੇ ਲੋਕ ਜਾਣ ਲੱਗ ਗਏ।
ਹੂੰ।
ਅਸੀਂ ਜਦੋਂ ਉੱਠੇ ਆ, ਅਸੀਂ ਜਾਂਦੇ ਆ ਉੱਥੇ ਦੇਖਦੇ ਆ, ਪੁਸ਼ਕਰ ਮੰਡੀ ਇੱਕ ਬਹੁਤ ਵਧੀਆ ਮੰਡੀ ਆ, ਬਹੁਤ ਵਧੀਆ ਉੱਥੇ ਆਪਾਂ ਨੂੰ ਦੇਖਣ ਨੂੰ ਮਿਲਦਾ ਵਾ।
ਹੂੰ।
ਬਾਕੀ ਸਭ ਤੋਂ ਵੱਡੀ ਗੱਲ ਤਾਂ ਵੀਰੇ ਉੱਥੇ ਹੈ ਤਾਂ ਇੱਕ ਮਤਲਬ ਜਿਹੜੀ ਖਿੱਚ ਦਾ ਕੇਂਦਰ ਉਹ ਤਾਂ ਘੋੜੇ ਹੀ ਨੇ।
ਘੋੜੇ ਹੀ ਨੇ, ਬਿਲਕੁਲ।
ਤਾਂ ਘੋੜੇ ਖਿੱਚ ਦਾ ਕੇਂਦਰ ਤਾਂ ਹੀ ਨੇ ਜੇ ਘੋੜੇ ਕੁਛ ਰਾਇਲ ਨੇ, ਘੋੜਿਆਂ 'ਚ ਕੁਛ ਲਹਿਦਾ ਵਾ, ਡਿਫਰੈਂਟ ਆ ਘੋੜੇ।
ਹੂੰ।
ਵੀਰੇ ਜਿਹੜੀ ਚੀਜ਼ ਰੇਅਰ ਆ ਉਹ ਆਪੇ ਮਹਿੰਗੀ ਵੀ ਆ ਤੇ ਆਪੇ ਉਹ ਚੀਜ਼ ਸੋਭਾ ਲਾਇਕ ਵੀ ਆ।
ਹੂੰ। ਸੋਭਾ ਵੀ ਲਾਇਕ ਹੈ।
ਹੁਣ ਕੋਈ ਗੱਡੀ ਆ, ਜੇ ਆਪਾਂ ਕਹਿ ਦਈਏ ਆਪਣੇ ਡਿਫੈਂਡਰਾਂ ਦੀ ਗੱਲ ਕਰ ਲਈਏ, ਡਿਫੈਂਡਰਾਂ ਵੀਰੇ ਆਮ ਬਹੁਤ ਲੋਕਾਂ ਨੇ ਆਪਣੇ ਲੁਧਿਆਣੇ 'ਚ ਲੈ ਲਈਆਂ, ਚਲੋ ਉਹ ਹੋ ਗਈ।
ਹੂੰ।
ਹੁਣ ਥੋੜ੍ਹੀ ਜਿਹੀ ਲੋਕ ਕਹਿੰਦੇ ਵੀ ਜੀ ਵੈਗਨ ਉਦੋਂ ਚੰਗੀ ਹੋਊਗੀ, ਜਿਹੜੀ ਇਦੋਂ ਚੰਗੀ ਜਾਣਗੇ ਉਹ ਥੋੜ੍ਹੀ ਜਿਹੀ ਹੋਰ ਇਦੋਂ ਰਾਇਲ ਘਰ 'ਤੇ ਹੋ ਜਾਣਗੇ।
ਹੂੰ।
ਪਰ ਜਿਹੜੀ ਚੀਜ਼ ਰਾਇਲ ਆ ਉਹ ਆਪੇ ਵੀਰੇ ਖਿੱਚ ਦਾ ਕੇਂਦਰ ਆ। ਬਾਕੀ ਕੁਛ ਇਹ ਵੀ ਕਹਿ ਸਕਦੇ ਹਾਂ ਗਾਣਿਆਂ ਨੇ, ਕੁਛ ਲੋਕਾਂ ਨੇ ਉਹਨਾਂ ਨੂੰ ਕਾਫੀ ਕੁਛ ਇਹਨਾਂ ਨੂੰ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਇੰਟਰੋਡਿਊਸ ਕਰਤਾ, ਜਿਹਦੇ ਕਰਕੇ ਘੋੜੇ ਲੋਕਾਂ ਨੂੰ ਇਹਦੇ ਬਾਰੇ ਨੌਲੇਜ ਬਹੁਤ ਮਿਲੀ ਆ।
ਹੂੰ। ਬਿਲਕੁਲ।
ਜਿਹੜੀ ਨੌਲੇਜ ਮਿਲਣ ਕਰਕੇ ਉਤਸ਼ਾਹ ਬੜਾ ਕ੍ਰੀਏਟ ਹੋਇਆ, ਹਰ ਨਵਾਂ ਮੁੰਡਾ ਰੱਖਣ ਦਾ ਸ਼ੌਂਕ ਆ।
ਹੂੰ।
ਬਾਕੀ ਵੀਰੇ ਜਿਨ੍ਹਾਂ ਨੂੰ ਜਾਨਵਰ ਨਾਲ ਪਿਆਰ ਆ ਨਾ, ਉਹ ਰੱਬ ਦੀ ਕਿਰਪਾ ਤੇ ਬਹੁਤ ਜ਼ਿਆਦਾ ਮਹਾਰਾਜ ਉਹਦੇ ਤੇ ਮਿਹਰ ਕਰਦੇ ਨੇ ਵੀ ਜਾਨਵਰ ਜਿਹਦੇ ਘਰੇ ਆਉਣਗੇ।
ਹੂੰ।
ਮੈਂ ਆਪਦੇ ਆਪ ਨੂੰ ਬਹੁਤ ਲੱਕੀ ਮੰਨਦਾ ਵੀ ਮੇਰੇ ਕੋਲੇ ਜਾਨਵਰ ਨੇ, ਮੈਂ ਆਪਦਾ ਇਹਨਾਂ ਦੀ ਸੇਵਾ ਕਰਦਾ, ਪਰਮਾਤਮਾ ਮੇਰੇ ਤੋਂ ਲੈਂਦੇ ਆ। ਤੇ ਦੂਸਰੀ ਗੱਲ ਹੈਗੀ ਆ ਵੀਰੇ, ਮੇਰਾ ਇਹ ਪੈਸ਼ਨ ਆ, ਮੇਰਾ ਸ਼ੌਂਕ ਆ, ਠੀਕ ਆ।
ਹੂੰ।
ਕਿੱਤਾ ਤਾਂ ਹਰ ਕਿਸੇ ਦਾ ਬਾਅਦ ਚ ਬਣਦਾ, ਠੀਕ ਆ।
ਬਿਲਕੁਲ।
ਆਪਾਂ ਉਹਨਾਂ ਨੂੰ ਜੇ ਸ਼ੌਂਕ ਨਾਲ ਪਾਲਦੇ ਹਾਂ, ਸਾਂਭਦੇ ਹਾਂ, ਮਿਹਨਤ ਕਰਦੇ ਹਾਂ, ਦੇਖਦੇ ਹਾਂ ਵੀ ਉਹ ਕਿੰਨਾ ਕੁ ਲੰਬਾ ਜਾਂਦਾ ਵਾ, ਫੇਰ ਹੀ ਆਪਾਂ ਹੈਗੇ ਹਾਂ।
ਹੂੰ।
ਤੇ ਵੀਰੇ ਲਾਈਫ ਸਟਾਕ ਆ, ਮੇਨ ਪੁਆਇੰਟ ਆ ਜਿਹੜਾ ਸਾਹ ਵਾਲੀ ਚੀਜ਼ 'ਤੇ ਪੈਸਾ ਲਾਉਣਾ ਤੇ ਸਾਹ ਵਾਲੀ ਚੀਜ਼ ਨੂੰ ਪਾਲ ਕੇ ਪੋਸ ਕੇ ਵੱਡਾ ਕਰਨਾ ਬਹੁਤ ਵੱਡਾ ਟਫ ਟਾਸਕ ਆ।
ਹੂੰ, ਬਿਲਕੁਲ, ਲਾਈਵ ਸਟਾਕ। ਪਾਲਣਾ। ਹੂੰ, ਬਿਲਕੁਲ।
ਇਹ ਚੀਜ਼ ਸਭ ਤੋਂ ਮੇਨ ਆ, ਲਾਈਫ ਸਟਾਕ 'ਤੇ ਪੈਸਾ ਲਾਉਣਾ ਹਰ ਬੰਦੇ ਦੀ ਵੱਸ ਦੀ ਨਹੀਂ।
ਹੂੰ। ਨਹੀਂ ਬਸ।
ਇੱਕ ਦਿਨ ਦੇ ਹਿਸਾਬ ਨਾਲ, ਇੱਕ ਮਿੰਟਾਂ ਦੇ ਹਿਸਾਬ ਨਾਲ, ਇੱਕ ਘੰਟਿਆਂ ਤੋਂ ਡਾਊਨ ਵੀ ਜਾਂਦਾ ਤੇ ਅਪ ਵੀ ਜਾਂਦਾ।
ਹੂੰ।
ਅਪ ਡਾਊਨ ਜਾਣਾ ਬਹੁਤ ਟਫ ਆ, ਠੀਕ ਆ। ਰੋਜ਼ ਤੇ ਰਿਸਕ ਤੇ ਚੀਜ਼ ਪਾਲਣੀ ਆ ਤੇ ਰੋਜ਼ ਆ। ਬਾਕੀ ਵੀਰੇ ਰਿਸਕ ਤਾਂ ਹਰ ਕੰਮ 'ਚ ਆ, ਅੱਜ ਆਪਾਂ ਹੈਗੇ ਆ, ਕੱਲ੍ਹ ਨੂੰ ਆਪਾਂ ਨਾ ਹੋਈਏ।
ਨਹੀਂ ਹੈਗੇ, ਬਿਲਕੁਲ।
ਕੋਈ ਕੰਮ 'ਚ ਆਪਾਂ ਪੈਸੇ ਲਾਏ, ਅੱਜ ਗਰੋਥ ਆ, ਕੱਲ੍ਹ ਨੂੰ ਨਾ ਹੋਵੇ। ਸ਼ੇਅਰ ਮਾਰਕੀਟ ਵੀ ਸੱਟਾ ਹੀ ਆ।
ਹੂੰ
ਆਪਾਂ ਇਹ ਨਹੀਂ ਕਹਿੰਦੇ ਵੀ ਲੋਕ ਕਹਿਣ ਵੀ ਹਾਂ ਬਾਈ ਇਹ ਸਾਹ ਵਾਲੀ ਚੀਜ਼ ਆ, ਫਲਾਨਾ ਜਾਂ ਕੁਛ ਵੀ ਆਪਾਂ ਗੱਲ ਕੀਤੀ ਜਾਵੇ, ਪਰ ਗੱਲ ਇੰਨੀ ਕੁ ਤਾਂ ਮਾਇਨੇ ਰੱਖਦੀ ਆ ਨਾ ਵੀ ਆਪਾਂ ਇੱਕ ਸ਼ੌਂਕ ਪਾਲਦੇ ਆ, ਸ਼ੌਂਕ ਜੇ ਆਪਣਾ ਕਿੱਤਾ ਹੋ ਜਾਵੇ, ਆਪਣਾ ਪੈਸ਼ਨ ਹੀ ਆਪਣਾ ਕੰਮ ਹੋ ਜਾਵੇ, ਉਦੋਂ ਬੈਸਟ ਕੁਛ ਨਹੀਂ ਦੁਨੀਆ ਤੇ।
ਹੂੰ ਕੁਛ ਨਹੀਂ ਹੁੰਦਾ। ਅੱਛਾ ਬਈ, ਪੁਸ਼ਕਰ ਮੇਲੇ ਦੀ ਗੱਲ ਚੱਲ ਰਹੀ ਆ, ਉੱਥੇ ਨਾ ਤੁਸੀਂ ਦੱਸਿਆ ਵੀ ਹੁਣ ਪੰਜਾਬੋਂ ਬਹੁਤ ਲੋਕ ਜਾਣ ਲੱਗ ਗਏ, ਉੱਦਾਂ ਵੀ ਸੈਂਟਰ ਪੈ ਜਾਂਦਾ, ਕਾਫੀ ਦੂਰੋਂ ਦੂਰੋਂ ਆਉਂਦੇ, ਪਰ ਉੱਥੇ ਸੁਣਨ 'ਚ ਇਹ ਵੀ ਆਉਂਦਾ ਕਿ ਕਾਫੀ ਵੱਡੇ ਇੰਡਸਟਰੀਲਿਸਟ ਵੀ ਉੱਥੇ ਪਹੁੰਚਦੇ ਨੇ, ਰੀਚ ਕਰਦੇ ਨੇ, ਜਿੱਦਾਂ ਜੇਕਰ ਨਾਮ ਲਏ ਜਾਣ ਤਾਂ ਰਿਲਾਇੰਸ ਵਰਗੀਆਂ ਕੰਪਨੀਆਂ ਹੋ ਗਈਆਂ, ਜੀਓ ਵਰਗੀਆਂ ਕੰਪਨੀਆਂ ਹੋ ਗਈਆਂ, ਉਹ ਵੀ ਉੱਥੇ ਪਹੁੰਚਦੀਆਂ ਨੇ। ਤਾਂ ਉਹਨਾਂ ਦਾ ਵੀ ਜਿਹੜਾ ਇੰਟਰਸਟ ਆ ਘੋੜਿਆਂ ਦੇ ਵਿੱਚ ਨਜ਼ਰ ਆਉਂਦਾ, ਘੋੜੇ ਖਰੀਦਦੇ ਨੇ, ਮਹਿੰਗੇ ਮਹਿੰਗੇ ਘੋੜੇ ਵਿਕਦੇ ਨੇ। ਤਾਂ ਉਹ ਤੁਹਾਡੇ ਨਾਲ ਕੋਈ ਇਸ ਤਰੀਕੇ ਦਾ ਵਾਕਿਆ ਹੋਇਆ ਹੋਵੇ ਉੱਥੇ?
ਵੀਰੇ ਦੇਖੋ ਜੀ, ਮੈਂ ਕਾਫੀ ਮੇਰੇ ਜਿਹੜੇ ਮੇਰੇ ਕੋਲੇ ਹਾਰਸਿਸ ਸੀਗੇ, ਮਤਲਬ ਮੈਨੂੰ ਕਾਫੀ ਟਾਈਮ ਹੋ ਗਿਆ, ਪੁਰਾਣੇ ਘੋੜੇ ਰੱਖਦੇ ਨੇ ਉਹ ਵੀ, ਠੀਕ ਆ, ਬੜੀ ਆਪਣੇ ਬਹੁਤ ਵਧੀਆ ਇੰਡਸਟਰੀ, ਮਤਲਬ ਆਪਣੇ ਇੰਡੀਆ ਦੇ ਇੱਕ ਬਿਜ਼ਨਸ ਟਾਈਕੂਨ ਵੀ ਨੇ ਉਹ, ਬਹੁਤ ਵਧੀਆ ਰਿਸਪੈਕਟਫੁਲ ਪਰਸਨ ਵੀ ਨੇ।
ਹੂੰ
ਉਹਨਾਂ ਨੇ ਮੇਰੇ ਤੋਂ ਹਾਰਸਿਸ ਮੇਰੇ ਕੋਲ ਉਹਨਾਂ ਕੋਲੇ ਕਾਫੀ ਗਏ ਵੀ ਨੇ, ਠੀਕ ਆ। ਤੇ ਵੀਰੇ ਇੰਟਰਸਟ ਦੀ ਗੱਲ ਆ, ਜੇ ਉਹਨਾਂ ਨੂੰ ਸ਼ੌਂਕ ਆ ਤਾਂ ਹੀ ਅਗਲਾ ਇਨਵੈਸਟ ਕਰਦਾ।
ਹੂੰ
ਦੂਸਰੀ ਗੱਲ ਰਹੀ, ਹੁਣ ਸਲਮਾਨ ਖਾਨ ਤੱਕ ਨੂੰ ਵੀ ਮੈਂ ਹਾਰਸਿਸ ਸੇਲ ਕੀਤੇ ਨੇ, ਜਿਹੜੇ ਪਪੂਲਰ ਹੋਏ ਨੇ, ਉਹਨਾਂ ਨੇ ਉਹਨਾਂ ਕੋਲੇ ਗਏ ਨੇ ਮੇਰੇ ਵੱਲੋਂ ਹਾਰਸਿਸ।
ਅੱਛਾ ਜੀ। ਹੂੰ
ਬਸ ਇਹ ਚੀਜ਼ ਆ ਵੀਰੇ, ਉਹਨਾਂ ਦਾ ਖੁਦ ਇੱਕ ਬ੍ਰਾਂਡ ਵੈਲਿਊ ਆ, ਤੇ ਉਹ ਵੀ ਤੁਸੀਂ ਦੇਖੋ ਨਾ ਵੀ ਐਡਾ ਰਾਇਲ ਪਰਸਨ ਐਡਾ ਵਧੀਆ ਸ਼ੌਂਕ ਪਾਲ ਰਿਹਾ ਹੈਗਾ, ਤਾਂ ਉਹ ਰੀਅਲੀ ਬਹੁਤ ਵਧੀਆ ਗੱਲ ਆ ਤੇ ਬਹੁਤ ਵਧੀਆ ਬੜਾਵਾ ਵੀ ਮਿਲ ਰਿਹਾ ਵੀਰੇ।
ਹੂੰ ਹੂੰ ਹੂੰ
ਉਹਨਾਂ ਦੇ ਨਾਮ ਨਾਲ ਹੀ ਸਗੋਂ ਗੱਲ ਦੋ ਵਾਰੀ ਚੰਗੀ ਲੱਗਣ ਲੱਗ ਜਾਂਦੀ ਆ ਵੀ ਹਾਂ ਬਾਈ ਲੈਵਿਸ਼ ਆ ਯਾਰ, ਉਹ ਚੀਜ਼ ਉਹ ਰੱਖ ਰਹੇ ਆ ਤਾਂ ਕਿਉਂ ਰੱਖ ਰਹੇ ਆ, ਹਰ ਬੰਦੇ ਦੇ ਕੁਐਸਚਨ ਦਿਮਾਗ 'ਚ ਆਉਂਦਾ ਵਾ।
ਡੈਫੀਨੇਟਲੀ। ਹੂੰ ਹੂੰ
ਤੇ ਜਿੰਨਾ ਸੌਖਾ ਆਪਾਂ ਕਹਿ ਦਈਏ ਨਾ ਵੀ ਵੀਰੇ ਇੱਕ ਜਾਨਵਰ ਨੂੰ ਬਹੁਤ ਮਤਲਬ ਵੱਡਾ ਕਰਨਾ, ਉਹ ਈਜ਼ੀ ਨਹੀਂ ਹੈਗਾ, ਬਹੁਤ ਟਫ ਆ, ਬਹੁਤ ਮਿਹਨਤ ਵੀ ਆ।
ਹੂੰ
ਪਰ ਐਂ ਕਹਿ ਦਈਏ ਵੀ ਹਾਂ ਵੀ ਇਹ ਬਾਹਲਾ ਵੀ ਇਹ ਚੀਜ਼ਾਂ ਹੁੰਦੀਆਂ ਨਹੀਂ ਹੁੰਦੀਆਂ ਯਾਰ, ਕੋਈ ਲੋਕ ਕਹਿ ਦੇਵੇ ਯਾਰ ਇਹ ਕਿਹੜਾ ਕੰਮ ਲੱਗਿਆ ਜਾਂ ਕੁਛ ਵੀ, ਵੀਰੇ ਆਪਾਂ ਗੱਲਾਂ ਕਰੀ ਚੱਲੀਏ।
ਹੂੰ
ਵੀਰੇ ਬਹੁਤ ਵਧੀਆ ਕੰਮ ਆ, ਬਹੁਤ ਵਧੀਆ ਕਿੱਤਾ ਵਾ, ਵਧੀਆ ਸਿਸਟਮ ਨਾ ਕਰੋ ਤਾਂ ਮਹਾਰਾਜ ਭਾਗ ਲਾਉਂਦਾ ਵੀ ਆ।
ਲਾਉਂਦਾ।
ਕੋਈ ਵੀ ਕੰਮ ਆਪਾਂ ਚੂਜ਼ ਕਰਨਾ, ਮਿਹਨਤ ਲਗਨ ਤਾਂ ਜ਼ਰੂਰੀ ਹੀ ਜ਼ਰੂਰੀ ਹੈ।
ਹੂੰ ਬਈ ਤੁਸੀਂ ਗੱਲ ਕੀਤੀ ਹੈ ਵੀ ਕਾਫੀ ਸਿੰਗਰਾਂ ਦਾ ਜਦੋਂ ਦਾ ਰੁਝਾਨ ਇਹਦੇ ਵਿੱਚ ਪਿਆ ਵੀ ਘੋੜੇ ਗਾਣੇ ਜਿਹੜੇ ਨੇ ਘੋੜੇ ਆਉਣੇ ਸ਼ੁਰੂ ਹੋ ਗਏ ਵੀਡੀਓ ਦੇ ਵਿੱਚ, ਜਦੋਂ ਘੋੜਾ ਆਉਂਦਾ ਤਾਂ ਉਹ ਵੀਡੀਓ ਦਾ ਜਿਹੜਾ ਗ੍ਰਾਫ ਆ ਆਟੋਮੈਟਿਕਲੀ ਉਹ ਰਾਈਜ਼ ਕਰਦਾ ਹੀ ਕਰਦਾ ਉਹ।
ਬਿਲਕੁਲ ਬਿਲਕੁਲ ਵੀਰੇ।
ਅੱਛਾ, ਤੇ ਉਹਦੇ ਨਾਲ ਜਿਵੇਂ ਹੁਣ ਉਹਦਾ ਮੁੱਲ ਵੀ ਵੱਧਦਾ ਹੋਇਆ ਨਜ਼ਰ ਆਉਂਦਾ ਘੋੜਿਆਂ ਦਾ।
ਵੀਰੇ ਦੇਖੋ ਜੀ ਯਾਰ ਇੱਕ ਗੱਲ ਆ, ਲੋਕ ਕਹਿੰਦੇ ਘੋੜੇ ਮਹਿੰਗੇ ਹੋ ਗਏ। ਵੀਰੇ ਮਹਿੰਗੇ ਨੇ, ਕੋਈ ਸ਼ੱਕ ਨਹੀਂ ਵੀ ਘੋੜੇ ਨਹੀਂ ਮਹਿੰਗੇ, ਕੁਆਲਿਟੀ ਮਹਿੰਗੀ ਵੀ ਸੀ, ਚੰਗੀ ਚੀਜ਼ ਸ਼ੁਰੂ ਤੋਂ ਹੀ ਮਹਿੰਗੀ ਸੀਗੀ।
ਹੂੰ ਹੂੰ ਹੂੰ
ਵੀਰੇ ਲੋਕ ਕਹਿੰਦੇ ਆ ਗ੍ਰਾਫ ਘੋੜਿਆਂ ਕਰਕੇ, ਹੁਣ ਲੋਕਾਂ ਨੇ ਗਾਉਣ ਵਾਲਿਆਂ ਨੇ ਡਿਫੈਂਡਰਾਂ ਦਾ ਨਾਂ ਸਿੰਗਰਾਂ ਨੇ ਲਿਆ ਹੀ ਆ, ਮੈਨੂੰ ਲੱਗਦਾ ਵੱਧ ਵਿਕਣ ਲੱਗ ਗਈ।
ਹੂੰ ਹੂੰ
ਵੀਰੇ ਜਿਹੜੀ ਚੀਜ਼ ਲੋਕਾਂ ਦੀ ਨਿਗਾਹ 'ਚ ਆ ਰਹੀ ਆ, ਪ੍ਰਫੁੱਲਿਤ ਹੋ ਰਹੀ ਆ, ਲੋਕ ਉਹਦੇ ਵੱਲ ਅਟਰੈਕਟ ਹੋ ਰਹੇ ਆ, ਆਪੇ ਹੀ ਮਹਿੰਗੀ ਆ ਯਾਰ।
ਹੂੰ
ਮਹਿੰਗੀ ਹੋਣ, ਮਹਿੰਗੀ ਸਸਤੀ ਵਾਲੀ ਤਾਂ ਗੱਲ ਹੀ ਨਹੀਂ ਆਉਂਦੀ ਉਹਦੇ 'ਚ, ਤੇ ਚੰਗੀ ਚੀਜ਼ ਮਹਿੰਗੀ ਆ ਵੀਰੇ।
ਬਿਲਕੁਲ। ਹੂੰ
ਹੁਣ ਕੋਈ ਕਹਿੰਦਾ ਘੋੜੇ ਮਹਿੰਗੇ ਨੇ ਜਾਂ ਘੋੜੇ ਜੋ ਵੀ ਨੇ, ਵੀਰੇ ਸਾਰੇ ਘੋੜੇ ਤਾਂ ਨਹੀਂ ਮਹਿੰਗੇ, ਕੁਆਲਿਟੀ ਮਹਿੰਗੀ ਹੁੰਦੀ ਹੈ।
ਬਿਲਕੁਲ।
ਕੁਆਲਿਟੀ ਅੱਜ ਵੀ ਮਹਿੰਗੀ ਸੀ, ਅੱਜ ਤੋਂ 10 ਸਾਲ ਪਹਿਲਾਂ ਵੀ ਮਹਿੰਗੀ ਸੀ, ਆਉਣ ਸਮੇਂ 'ਚ ਵੀ ਮਹਿੰਗੀ ਹੋਣੀ ਰਹਿਣੀ ਰਹਿਣੀ ਹੀ ਰਹਿਣੀ ਹੈ, ਠੀਕ ਆ।
ਪਹਿਲਾਂ ਵੀ ਮਹਿੰਗੀ ਸੀ ਤੇ ਆਉਣ ਵਾਲੇ 10 ਸਾਲ ਮਹਿੰਗੀ ਰਹਿਣੀ ਆ। ਹੂੰ
ਕੋਈ ਵੀ ਚੀਜ਼ ਆ, ਦੇਖੋ ਜੀ, ਆਪਾਂ ਕਹਿ ਦਈਏ ਇਹਨਾਂ ਤੇ ਕੋਈ ਪ੍ਰਾਈਸ ਵੈਲਿਊ ਨਹੀਂ, ਇਹਨਾਂ ਤੇ ਕੋਈ ਟੈਗ ਨਹੀਂ ਵੀ ਇਹਨੂੰ ਆਪਾਂ ਡਿਸਾਈਡ ਕਰ ਲਈਏ ਇਹਦੀ ਵੀ ਇਹ ਇੰਨੀ ਕੁ ਵੈਲਿਊ ਦਾ ਘੋੜਾ ਵਾ।
ਹੂੰ। ਘੋੜਾ, ਬਿਲਕੁਲ।
ਇਹਨਾਂ ਦੇ ਤਾਂ ਵੀਰੇ ਮਿਹਨਤ, ਇਹਨਾਂ ਦੀ ਗਰੋਥ, ਇਹਨਾਂ ਦੇ ਲਾਈਨੇਜ, ਇਹਨਾਂ ਦੀ ਪੈਡਾਗਰੀ ਦੇਖ ਕੇ ਆਪਾਂ ਚੀਜ਼ਾਂ।
ਅੱਛਾ, ਲਾਈਨੇਜ ਦੀ ਗੱਲ ਕੀਤੀ ਹੈ ਕਿ ਨਾ ਬਲੱਡ ਲਾਈਨ ਬਹੁਤ ਮਾਇਨੇ ਰੱਖਦੀ ਹੈ ਇਹਦੇ ਵਿੱਚ, ਵੀ ਇਹ ਮੱਝੂ ਕੇ ਬਲੱਡ ਲਾਈਨ ਦਾ ਹੈ ਜਾਂ ਕਿਸੇ ਹੋਰ ਬਲੱਡ ਲਾਈਨ ਦਾ।
ਠੀਕ ਹੈ।
ਉਸ ਤੋਂ ਬਾਅਦ ਇਹਦੀ ਪੇਰੈਂਟਿੰਗ ਬਹੁਤ ਮਾਇਨੇ ਰੱਖਦੀ ਹੈ ਵੀ ਕਿਸ ਕਿਸ ਦਾ ਇਹਦਾ ਫਾਦਰ ਕੌਣ ਸੀ, ਇਹਦੀ ਮਦਰ ਕੌਣ ਹੈ, ਜੇਕਰ ਇਹਨਾਂ ਦੀ ਆਪਸ ਮੀਟਿੰਗ ਹੋਈ ਹੈ ਤਾਂ ਉਹ ਰਿਜ਼ਲਟ ਕੀ ਨਿਕਲ ਕੇ ਆਇਆ, ਤਾਂ ਉਹ ਚੀਜ਼ ਬੜੀ ਮਾਇਨੇ ਰੱਖਦੀ ਹੈ।
ਬਿਲਕੁਲ ਬਿਲਕੁਲ। ਵੀਰੇ, ਜਦੋਂ ਰਿਜ਼ਲਟ ਨਿਕਲਦਾ ਉਹ ਤਾਂ ਆਪਣੇ ਸੂਦੇ ਆ ਭਾਗ, ਹਰ ਬੰਦਾ ਆਪਦੇ ਵੱਲੋਂ ਬੈਸਟ ਹੀ ਕਰਦਾ, ਠੀਕ ਆ।
ਹੂੰ ਹੂੰ। ਬਿਲਕੁਲ।
ਮੈਂ ਵੀ ਬੈਸਟ ਕਰਦਾ, ਮੇਰੇ ਤੋਂ ਹੋਰ ਵੀ ਲੋਕ ਨੇ ਬੈਸਟ ਹੀ ਕਰਦੇ ਨੇ ਆਪਦੇ ਵੱਲੋਂ।
ਹੂੰ ਹੂੰ
ਇਹਦਾ ਜਿਵੇਂ ਹੁਣ ਮੇਰਾ ਘੋੜਾ ਪਠਾਨ ਆ, ਪਠਾਨ ਦਾ ਬਾਪ ਹੈਗਾ ਕਾਲਾ ਕੰਟਾ, ਬਹੁਤ ਹੀ ਜ਼ਿਆਦਾ ਚੰਗਾ ਘੋੜਾ ਤੇ ਬਹੁਤ ਹੀ ਨਾਮੀ ਤੇ ਬਹੁਤ ਵਧੀਆ, ਵਨ ਆਫ the best ਤੇ ਮੇਰਾ ਫੇਵਰੇਟ ਘੋੜਾ ਵਾ ਕਾਲਾ ਕੰਟਾ, ਠੀਕ ਆ।
ਹੂੰ ਹੂੰ ਹੂੰ। ਕਾਲਾ ਕੰਠ। ਹੂੰ
ਜੋ ਉਦੋਂ ਬਾਅਦ ਇਹਦੀ ਮਾਂ ਦੀ ਗੱਲ ਕਰੀਏ, ਉਹਦਾ ਘੋੜੇ ਦਾ ਨਾਮ ਹੈਗਾ ਮਨਾਰ, ਉਹ ਮੇਰੇ ਕੋਲ ਹੀ ਰਹੀ ਆ, ਹੁਣ ਮੈਂ ਸੇਲ ਕਰਤੀ, ਹੋ ਗਿਆ ਸਮਾਂ।
ਹੂੰ
ਤੇ ਉਹ ਹੈਗੀ ਆ ਨਾਗ ਘੋੜੇ ਦੀ। ਨਾਗ ਵੀ ਆਪਣੇ ਸਮੇਂ ਦਾ ਵਨ ਆਫ the best ਤੇ ਸਟਾਰ ਘੋੜਾ ਰਿਹਾ, ਜਿਨ੍ਹਾਂ ਦਾ ਨਹੀਂ ਤੋੜ ਸੀ।
ਹੂੰ। ਬੈਸਟ ਬਿਲਕੁਲ।
ਉਸ ਟਾਈਮ ਇਹ ਨਾਗ ਨੂੰ ਦੇਖਣ ਲਈ ਵੀ ਲੋਕ ਐਂ ਕਹਿੰਦੇ ਹੁੰਦੇ ਸੀ ਵੀ ਯਾਰ ਨਾਗ ਦੇ ਦਰਸ਼ਨ ਹੋ ਜਾਣ, ਦਰਸ਼ਨ ਹੋ ਜਾਣ, ਠੀਕ ਆ।
ਹਾਂ, ਕਤਾਰਾਂ 'ਚ ਖੜਦੇ ਹੁੰਦੇ ਸੀ, ਬਿਲਕੁਲ। ਹਾਂ
ਚਲੋ ਉਦੋਂ ਉਨਾ ਕੁ ਮਤਲਬ ਤੁਸੀਂ ਲਾ ਸਕਦੇ ਹੋ ਵੀ ਉਦੋਂ ਉਨਾ ਕੁ ਰੁਝਾਨ ਸੀ, ਠੀਕ ਆ, ਜਿੰਨਾ ਕੁ ਲੋਕ ਨੌਲੇਜ ਸੀ ਕਿ ਉਦੋਂ ਸੋਸ਼ਲ ਮੀਡੀਆ ਨਹੀਂ ਸੀ, ਸ਼ਾਇਦ ਅੱਜ ਗੱਲਾਂ ਹੋਰ ਹੁੰਦੀਆਂ।
ਹਾਂ। ਹੂੰ
ਤੇ ਰਹੀ ਗੱਲ ਵੀਰੇ ਪਠਾਨ ਦਾ, ਹੁਣ ਜਿਵੇਂ ਬਾਪ ਕਾਲਾ ਕੰਟਾ, ਮਾਂ ਘੋੜੇ ਨਾਗ ਘੋੜੇ ਦੀ ਆ, ਠੀਕ ਆ।
ਹੂੰ।
ਇਹ ਚੀਜ਼ਾਂ ਵੀਰੇ ਲਾਈਨੇਜ ਆ, ਇਹਦੇ 'ਚ ਇੱਕ ਸਾਈਡ ਮੱਜੂ ਕੇ ਆ, ਇੱਕ ਸਾਈਡ ਅਲੀਸ਼ਾਨ ਕਾਲਾ ਕੰਟਾ ਬਲੱਡ ਲਾਈਨ ਆ, ਠੀਕ ਆ।
ਆਲੀਸ਼ਾਨ ਕਾਲਾ ਕੰਠ, ਬਿਲਕੁਲ।
ਤੇ ਆਪਾਂ ਕਹਿ ਦਈਏ ਵੀ ਬਹੁਤ ਸਟਰੋਂਗ ਬਲੱਡ ਲਾਈਨ ਦਾ ਘੋੜਾ ਵਾ ਇਹ।
ਹੂੰ
ਇਹਦਾ ਇੱਕ ਬਹੁਤ ਪਿਆਰਾ ਆਪਣਾ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਨੀਲਾ ਘੋੜਾ ਆਪਾਂ ਕਹੀ ਜਾਂਦੇ ਹਾਂ, ਉਹ ਕਲਰ ਆ ਇਹਦਾ, ਠੀਕ ਆ।
ਹੂੰ।
ਬਹੁਤ ਸੋਹਣਾ ਡੈਪਲ ਗ੍ਰੇ ਕਲਰ, ਇਹਦੇ ਉਮਰ ਨਾਲ ਹੋਰ ਵੀ ਰੰਗ ਇਹਦਾ ਸੋਹਣਾ ਹੋ ਜਾਊਗਾ ਤੇ ਬਹੁਤ ਵਧੀਆ ਆਪਾਂ ਇੱਕ ਪ੍ਰਭਾਵ ਆ ਵਾ ਆਪਣੀ ਪੰਜਾਬ ਬਰੀਡ ਨੂੰ ਵੀ ਬਹੁਤ ਵੱਡਾ ਇਹਦਾ ਵਾਧਾ ਵਾ, ਠੀਕ ਆ। ਆਪਣੀ ਘਰ ਆਪਣੇ ਪੰਜਾਬ ਦਾ ਬਰੀਡ ਆ, ਠੀਕ ਆ, ਮੱਝੂ ਕੇ ਨਸਲ, ਠੀਕ ਆ।
ਘਰ ਦੀ ਬਰੀਡ ਬਿਲਕੁਲ, ਹਾਂ।
ਤੇ ਉਦੋਂ ਬਾਅਦ ਜਿਹੜੀ ਅਲੀਸ਼ਾਨ ਲਾਈਨ ਆ, ਉਹ ਕਹਿੰਦੇ ਹੁੰਦੇ ਨਾ ਵੀ ਬੋਨ ਸਟਰਕਚਰ ਮੱਝੂ ਕੇ ਤਾਂ ਲੋਕ ਪਸੰਦ ਕਰਦੇ ਆ, ਉਹਨਾਂ ਦਾ ਸਾਈਜ਼ ਪਸੰਦ ਕਰਦੇ ਆ, ਉਹਨਾਂ ਦੀ ਰਾਈਡਿੰਗ ਪਸੰਦ ਕਰਦੇ ਆ, ਠੀਕ ਆ। ਉਹਨਾਂ ਦਾ ਇੱਕ ਲਹਿਦਾ ਟੇਸਟ ਆ, ਅਲੀਸ਼ਾਨ ਦਾ ਇੱਕ ਲਹਿਦਾ ਟੇਸਟ ਆ, ਉਹ ਦੋਨੋਂ ਕੰਬੋ ਇਹਦੇ ਵਿੱਚ ਮਿਕਸਚਰ 'ਚ ਆ ਕੇ ਆ ਰਹੇ ਨੇ ਤੇ ਬਹੁਤ ਉੱਤੇ ਇਹਨੂੰ ਆਪਦੇ ਆਪ ਨੂੰ ਕਰ ਰਿਹਾ ਵਾ।
ਮਿਕਸਚਰ ਕਹਿ ਲਓ, ਹਾਂ। ਹੂੰ। ਅੱਛਾ, ਹੁਣ ਤੁਸੀਂ ਗੱਲ ਕੀਤੀ ਹੈ ਵੀ ਗੁਰੂ ਮਹਾਰਾਜ ਦਾ ਘੋੜਾ ਸੀਗਾ ਨੀਲਾ, ਹਨਾ। ਬੜੇ ਮੀਨਸ ਆਪਾਂ ਜਦੋਂ ਕਿਸੇ ਨੂੰ ਦਾਤ ਬਖਸ਼ੀ ਜਾਂਦੀ ਤਾਂ ਆਪਾਂ ਕਹਿੰਦੇ ਹਾਂ ਵੀ ਸਾਨੂੰ ਗੁਰੂ ਮਹਾਰਾਜ ਨੇ ਦਾਤ ਬਖਸ਼ੀ ਆ।
ਬਿਲਕੁਲ।
ਪਰ ਇੱਕ ਨਾ ਇਹਦੇ 'ਚ ਇਹ ਵੀ ਬੜੇ ਲੋਕਾਂ ਨੂੰ ਕਨਫਿਊਜ਼ਨ ਰਹਿੰਦੀ ਹੈ ਵੀ ਨੀਲਾ ਸੀਗਾ ਤਾਂ ਉਹ ਨੀਲੇ ਰੰਗ ਦਾ ਹੋਊਗਾ, ਬਟ ਉਹ ਅਸਲ 'ਚ ਕਲਰ ਉਹਦਾ ਕੀ ਹੁੰਦਾ ਉਹਦੀ?
ਵੀਰੇ ਇਹ ਜਿਹੜਾ ਆਪਣੇ ਪਠਾਨ ਦਾ ਕਲਰ ਆ ਗ੍ਰੇ, ਇਹ ਜੰਮਦਾ ਕਾਲਾ ਹੁੰਦਾ, ਹੌਲੀ ਹੌਲੀ ਇਹ ਝਲਕ ਕਾਲੇ ਤੇ ਗ੍ਰੇ ਦੀ ਦੇਣ ਲੱਗ ਜਾਂਦਾ।
ਹੂੰ ਹੂੰ
ਉਦੋਂ ਬਾਅਦ ਜਦੋਂ ਪੂਰਾ ਹੁੰਦਾ ਫਿਰ ਉਹ ਵਾਈਟਿਸ਼ ਬਲੂਇਸ਼ ਜਿਹਾ ਹੋ ਜਾਂਦਾ ਹੁੰਦਾ, ਜਿਹਨੂੰ ਸਾਡੇ ਘੋੜਿਆਂ ਦੀ ਲੈਂਗੁਏਜ 'ਚ ਨੀਲਾ ਕਿਹਾ ਜਾਂਦਾ।
ਹੂੰ। ਨੀਲਾ ਕਿਹਾ ਜਾਂਦਾ।
ਇਹ ਕੋਈ ਬਲੂ ਕਲਰ ਨਹੀਂ ਹੁੰਦਾ ਜਿਹਨੂੰ ਆਪਾਂ ਨੀਲਾ ਕਹਿੰਦੇ ਆ, ਇੱਕ ਗ੍ਰੇਸ਼ ਤੇ ਚਿੱਟਾ ਟਾਈਪ ਗ੍ਰੇਇਸ਼ ਜਿਹਾ, ਹੁਣ ਮੈਂ ਐਗਜ਼ੈਕਟ ਤਾਂ ਤੁਹਾਨੂੰ ਦਿਖਾ ਕੇ ਪਤਾ ਲੱਗੂ ਵੀ ਆਪਾਂ ਵਰਡਸ ਦੇ ਵਿੱਚ ਇਹਨੂੰ ਦੱਸ ਨਹੀਂ ਸਕਦੇ ਵੀ ਇੱਦਾਂ ਦਾ ਜਾਨਵਰ ਹੁੰਦਾ ਵਾ।
ਹੂੰ ਹਾਂ।
ਬਾਕੀ ਵੀਰੇ ਪਤਾ ਕੀ ਗੱਲ ਹੁੰਦੀ ਆ, ਆਪਾਂ ਕੋਈ ਵੀ ਕਹਿ ਦਈਏ ਕਲਰ, ਬੰਦਾ ਕਾਲਾ ਹੋਵੇ, ਗੋਰਾ ਹੋਵੇ, ਸਾਂਵਲਾ ਹੋਵੇ, ਉਹਦਾ ਮੁੱਲ ਨਹੀਂ, ਇਹ ਤਾਂ ਚੀਜ਼ ਦਾ, ਉਹਦੀਆਂ ਖੂਬੀਆਂ ਦਾ, ਉਹਦੇ ਕਰੈਕਟਰਾਂ ਦਾ ਮੁੱਲ ਪੈਣਾ ਵਾ।
ਹੂੰ। ਬਿਲਕੁਲ, ਉਹਦੇ ਖੂਬੀਆਂ ਦਾ।
ਐਂਡ ਆਫ ਦਾ ਡੇ ਉਹ ਵਧੀਆ ਆਪਦੇ ਹਿਸਾਬ ਨਾਲ ਸਮੇਂ ਨਾਲ ਬੰਦੇ ਨੂੰ ਪਤਾ ਲੱਗਦਾ ਵਾ।
ਹੂੰ।
ਹੁਣ ਵੀਰੇ ਜਿਹੜਾ ਨਿਊ ਕਮਰ ਆਉਂਦਾ ਵਾ, ਉਹਦੀ ਗਾਈਡੈਂਸ ਪ੍ਰੋਪਰ ਹੋਵੇ, ਉਹਨੂੰ ਇੱਕ ਵਧੀਆ ਟਰੈਕ ਦਿੱਤਾ ਜਾਵੇ।
ਹੂੰ।
ਇੱਕ ਚੀਜ਼ ਮੈਂ ਹਮੇਸ਼ਾ ਕਹਿਣਾ, ਘੋੜਿਆਂ ਨਾਲ ਆਪਾਂ ਵਾਂ, ਘੋੜਿਆਂ ਬਿਨਾਂ ਆਪਾਂ ਕੁਛ ਨਹੀਂ।
ਆਪਾਂ ਨਹੀਂ, ਬਿਲਕੁਲ।
ਇਹ ਦੁੱਧ ਨਹੀਂ ਦਿੰਦੇ, ਠੀਕ ਆ।
ਹੂੰ।
ਜੇ ਲੋਕਾਂ ਨੂੰ ਸ਼ੌਂਕ ਆ, ਲੋਕਾਂ ਨੂੰ ਨੌਲੇਜ ਆਊਗੀ, ਜਾਗਰੂਕਤਾ ਆਊਗੀ, ਫੇਰ ਹੀ ਲੋਕ ਇੱਧਰ ਨੂੰ ਤੁਰਨਗੇ, ਠੀਕ ਆ।
ਹੂੰ।
ਸਾਰੇ ਆਪਾਂ ਘੋੜਿਆਂ ਨੂੰ ਬੜਾਵਾ ਦੇ ਕੇ ਅੱਗੇ ਵਧੀਏ, ਵੀ ਆਪਾਂ ਇਹਨਾਂ ਤੇ ਮਿਹਨਤ ਕਰੀਏ, ਲੋਕ ਇਹਨਾਂ ਨੂੰ ਸ਼ੌਂਕ ਕ੍ਰੀਏਟ ਹੋਵੇ। ਨਵੇਂ ਬੰਦੇ, ਜਿਹੜੇ ਬੰਦੇ ਵੀ ਇਨਵੈਸਟ ਕਰ ਰਹੇ ਉਹਨੇ ਯਾਰ ਅਗਲਾ ਕਹਿੰਦਾ ਵੀ ਮੈਂ ਵਧੀਆ ਆਪਣੇ ਘਰੇ ਘੋੜਾ ਰੱਖਾਂ, ਵਧੀਆ ਮੈਂ ਅਮਾਊਂਟ ਪੇ ਕਰਨ ਨੂੰ ਵੀ ਅਗਲੇ ਰਾਜ਼ੀ ਨੇ, ਉਹਨਾਂ ਨੂੰ ਆਪਾਂ ਬਸ ਗਾਈਡੈਂਸ ਹੀ ਦੇਣੀ ਆ।
ਹੂੰ।
ਜਿਹੜੇ ਪੁਰਾਣੇ ਬੰਦੇ ਆਪਾਂ ਨੂੰ ਦੱਸ ਕੇ ਵੀਰੇ ਐਂ ਨਹੀਂ ਐਂ ਆਪਾਂ ਕਰ ਲਓ, ਆਹ ਡਾਈਟ ਆ, ਆਹ ਇਹਨਾਂ ਦੀ ਸਾਂਭ ਸੰਭਾਲ ਆ, ਆਪਾਂ ਨੂੰ ਇੱਕ ਵਧੀਆ ਤਰੀਕੇ ਨਾਲ ਕਰੀਏ, ਠੀਕ ਆ। ਆਪਣਾ ਤਾਂ ਯਾਰ ਗੁਰੂ ਮਹਾਰਾਜ ਦੀ ਸਵਾਰੀ ਰਹੀ ਆ ਇਹ, ਤੇ ਆਪਣੇ ਬਹੁਤ ਵਧੀਆ ਰਾਇਲਟੀ ਸਟੇਟਸ ਸਿੰਬਲ ਆ ਇਹ, ਬਹੁਤ ਵਧੀਆ ਸਰਦਾਰੀ ਕਿੱਤਾ ਵਾ। ਜੇ ਆਪਾਂ ਇੱਧਰ ਨੂੰ ਤੁਰਦੇ ਆ ਤਾਂ ਆਪਾਂ ਨੂੰ ਨੁਕਸਾਨ ਕੀ ਆ?
ਹੂੰ।
ਹੁਣ ਤੁਹਾਡੇ ਵਾਲਾ ਜਵਾਬ ਆ ਵੀਰੇ, ਮੈਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਵੀ ਆਪਾਂ ਕੰਟਰੋਵਰਸੀ ਕਿਸ ਚੀਜ਼ ਤੋਂ ਕ੍ਰੀਏਟ ਕਰਨੀ ਆ, ਆਪਾਂ ਨੂੰ ਤਾਂ ਲੋੜ ਹੀ ਨਹੀਂ ਹੈਗੀ।
ਹੂੰ।
ਸਾਰੇ ਹੀ ਘੋੜੇ ਚੰਗੇ ਨੇ, ਸਾਰੇ ਹੀ ਘੋੜੇ ਆਪਣੇ ਨੇ, ਸਮਝ ਲਓ, ਠੀਕ ਆ।
ਹੂੰ।
ਮੇਰੇ ਲਈ ਸਾਰੇ ਇੱਕ ਸਮਾਨ ਨੇ। ਜਿੱਤ ਹਾਰ ਤਾਂ ਵੀਰੇ ਬਣਦੀ ਰਹਿੰਦੀ, ਬਣਦੀ ਆ।
ਬਣਦੀ ਆ, ਬਿਲਕੁਲ। ਹੂੰ।
ਸ਼ਾਇਦ ਮੇਰਾ ਘੋੜਾ ਹਾਰ ਜਾਵੇ ਕਿਸੇ 'ਚ, ਮੈਂ ਕਿਹੜਾ ਉਹਦੇ ਰੱਬ ਆ ਜਾਂ ਉਹਨੂੰ ਮੈਂ ਕੁਛ ਉਹਨੂੰ ਫਿਕਸ ਅਪ ਕਰ ਸਕਦਾ, ਠੀਕ ਆ।
ਹੂੰ।
ਇਸ ਕਰਕੇ ਆਪਾਂ ਤਾਂ ਬਸ ਇੰਨਾ ਕੁ ਮੈਸੇਜ ਆ ਵੀ ਸਾਰੇ ਘੋੜੇ ਬਹੁਤ ਜ਼ਿਆਦਾ ਚੰਗੇ ਨੇ, ਬਸ ਆਪਾਂ ਉਹਨਾਂ ਨੂੰ ਜਿਹੜੇ ਲੋਕ ਆਪਣੇ ਨਵੇਂ ਮਾਰਕੀਟ 'ਚ ਆਉਂਦੇ ਆ ਉਹਨਾਂ ਨੂੰ ਆਪਾਂ ਇੱਕ ਵਧੀਆ ਮੈਸੇਜ ਦਈਏ, ਘੋੜਾ ਇੰਡਸਟਰੀ ਨੂੰ ਇੱਕ ਵਧੀਆ ਡਿਫਾਈਨ ਕਰੀਏ, ਲੋਕ ਆਪਣੇ ਨਾਲ ਇੰਟਰੈਕਟ ਕਰਨ, ਆਪਣੇ ਵੱਲੀ ਬੜਾਵਾ ਦੇਣ, ਇਹ ਚੀਜ਼ਾਂ ਮੇਨਟੇਨ ਨੇ।
ਹੂੰ। ਬਿਲਕੁਲ। ਅੱਛਾ, ਜਿਵੇਂ ਹੁਣ ਆਹ ਚੀਜ਼ ਸਪੈਸ਼ਲ ਮੈਨੂੰ ਲੱਗਦਾ ਘੋੜਿਆਂ ਵਾਸਤੇ ਅਰੇਂਜ ਕੀਤੀ ਹੋਈ ਹੈ, ਕੀ ਇਹਦਾ ਫਾਇਦਾ ਕੀ ਹੁੰਦਾ, ਕੰਮ ਕਿਵੇਂ ਕਰਦੀ ਹੈ?
ਹਾਂਜੀ ਵੀਰੇ, ਐਕਚੁਅਲੀ ਇਹ ਮੋਟਰ ਬੇਸਡ ਆ ਚੀਜ਼, ਠੀਕ ਹੈ।
ਹੂੰ।
ਇਹਦੇ 'ਚ 6 ਘੋੜੇ ਇੱਕ ਟਾਈਮ 'ਤੇ ਆ ਜਾਂਦੇ ਨੇ, ਠੀਕ ਹੈ।
ਹੂੰ।
ਇਹ ਘੁੰਮਦਾ ਵਾ, ਇਹਨਾਂ ਨੂੰ ਐਕਸਰਸਾਈਜ਼ ਦਿੰਦੇ ਹਾਂ ਆਪਾਂ ਇਹਦੇ 'ਚ। ਹੁਣ ਕੁਛ ਵੀ ਇਹ ਮਤਲਬ 6 ਘੋੜੇ ਇੱਕ ਟਾਈਮ 'ਤੇ ਐਕਸਰਸਾਈਜ਼ ਦਿੱਤੀ ਜਾਂਦੀ ਆ, ਸਾਰੇ ਘੋੜਿਆਂ ਨੂੰ ਟਾਈਮ ਮਿਲ ਜਾਂਦਾ ਪ੍ਰੋਪਰ। ਇਹ 15 ਮਿੰਟ ਇੱਧਰ ਨੂੰ ਚੱਲਦਾ, 15 ਮਿੰਟ ਇੱਧਰ ਨੂੰ ਚੱਲਦਾ, ਇਹਦੀ ਸਪੀਡ 5, 7, 10 ਐਵੇਂ ਬੰਨੀ ਜਾਂਦੀ ਆ ਅਤੇ ਉਵੇਂ ਦੀ ਇਹਦੀ ਵਰਕਿੰਗ ਹੁੰਦੀ ਆ।
ਹੂੰ। ਹੂੰ।
ਇਹ ਘੋੜਿਆਂ ਲਈ ਜ਼ਰੂਰੀ ਲਾ ਲਓ ਐਕਸਰਸਾਈਜ਼, ਜਿੰਨਾ ਚੰਗਾ ਖਾਂਦੇ ਨੇ, ਸੋਨਾ ਖਾਂਦੇ ਨੇ, ਠੀਕ ਆ, ਅਤੇ ਅਕਸਰ ਨੂੰ ਉਹਨਾਂ ਨੂੰ ਉਨਾ ਕੁ ਮਿਹਨਤ ਜ਼ਰੂਰੀ ਆ।
ਮੈਡਮ ਬਿਲਕੁਲ। ਹੂੰ।
ਕੋਈ ਵੀ ਮੱਲ ਵੀ ਆ ਵੀਰੇ, ਸੁੱਤਾ ਪਿਆ ਤਾਂ ਅਗਲਾ ਵੀ ਬੋਦਾ ਹੋ ਜਾਂਦਾ ਵੀ ਹਾਂ ਯਾਰ ਸੁਸਤੀ ਹੋ ਪਈ ਜਾਂਦੀ ਆ।
ਹੂੰ।
ਘੋੜਿਆਂ ਨੂੰ ਆਪਾਂ ਉਹ ਸਾਹਮਣਾ ਸਮਾਂ ਦਈਦਾ ਵਾ।
ਜੀ।
ਬਾਕੀ ਸਭ ਤੋਂ ਮੇਨ ਗੱਲ ਤਾਂ ਵੀਰੇ ਇਹੀ ਹੈ ਨਾ ਵੀ ਦੇਖੋ ਜੀ, ਐਂਡ 'ਤੇ ਕੋਈ ਵੀ ਕਿੱਤਾ ਆਪਣੀ ਮਿਹਨਤ ਬੋਲਣੀ ਆ, ਆਪਣੇ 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 ਸਿਸਟਮ ਹੈ ਬੋਲਣਾ।
ਹੂੰ।
ਆਪਾਂ ਇਹ ਨਹੀਂ ਕਹਿੰਦੇ ਵੀ ਮੈਂ ਇੱਕ ਪਰਸਨ ਆ ਯਾਰ, ਮੈਂ ਇਹ ਨਹੀਂ ਕਹਿੰਦਾ ਵੀ ਕਿਸੇ ਵੀ ਮੇਰੇ ਤੋਂ ਜਾਨਵਰ ਲਓ ਜਾਂ ਵੀ ਆਪਾਂ ਘੋੜਿਆਂ ਦੇ ਕੋਈ ਬਾਹਲੇ ਸਿਆਣੇ ਆ।
ਹੂੰ।
ਮੈਂ ਬਹੁਤ ਸਾਰਿਆਂ ਨਾਲੋਂ ਛੋਟਾ, ਠੀਕ ਆ। ਮੈਂ ਜਿੰਨਾ ਕੁ ਮੈਨੂੰ ਨੌਲੇਜ ਆ, ਕੋਈ ਗਲਤੀ ਵੀ ਬੰਦੇ ਤੋਂ ਬੋਲੀ ਜਾਂਦੀ ਆ, ਵੀ ਮੈਂ ਆਪਦੇ ਜਾਣੀ ਦੱਸਦਾ ਵਾਂ ਵੀ ਕਿਸੇ ਨੂੰ ਕੋਈ ਲੋੜ ਆ, ਕੋਈ ਮੇਰੇ ਥਾਈਂ ਕੁਛ, ਮੈਂ ਕਿਸੇ ਦਾ ਕੋਈ ਹੈਲਪ ਆਊਟ ਕਰ ਸਕਦਾ ਤਾਂ ਜਦੋਂ ਮਰਜ਼ੀ ਮੈਨੂੰ ਕੰਟੈਕਟ ਕਰਨ, ਆਪਾਂ ਕਿਸੇ ਚੰਗੇ ਰਾਹੇ ਪੈ ਕੇ ਤੁਰੀਏ ਕੰਮ ਨੂੰ।
ਹੂੰ। ਇੱਦਾਂ ਤੁਸੀਂ ਇਹਨੂੰ ਸੈਟਅਪ ਕੀਤਾ ਹੋਇਆ, ਸਾਰਾ ਮੋਟਰ ਵਾਲਾ ਸਿਸਟਮ ਹੈ, ਹਨਾ?
ਬਿਲਕੁਲ
ਇਹ ਬਾਹਰੋਂ ਮੰਗਾਇਆ ਹੋਇਆ ਹੈ?
ਵੀਰੇ, ਐਕਚੁਅਲੀ ਇਹ ਆਪਣੇ ਮੁਕਤਸਰ ਦੇ ਬੰਦੇ ਆ, ਉਹੀ ਬਣਾ ਦਿੰਦੇ ਨੇ, ਠੀਕ ਆ।
ਹੂੰ ਹੂੰ।
ਇਹ ਹੈ ਤਾਂ ਬਾਹਰਲੀ ਟੈਕਨੋਲੋਜੀ, ਬਾਹਰ ਕੰਸੈਪਟ ਇਹ ਬਾਹਰਲਾ ਹੀ, ਥੈਰੋਗ੍ਰੇਡ ਹਾਰਸਸ 'ਚ ਯੂਜ਼ ਹੁੰਦਾ, ਜਿਹੜੇ ਜਿਨ੍ਹਾਂ ਦੀ ਡਰਬੀਜ਼ ਹੁੰਦੀਆਂ ਨੇ ਉਹਨਾਂ 'ਚ ਯੂਜ਼ ਹੁੰਦਾ ਸੀਗਾ ਪਹਿਲਾਂ।
ਅੱਛਾ, ਕੰਸੈਪਟ ਬਾਹਰਲਾ ਹੀ ਹੈ। ਹੂੰ ਹੂੰ
ਇਹ ਆਪਣੇ ਮਾਰਵਾੜੀਆਂ ਨੇ, ਆਪਾਂ ਜਿਵੇਂ ਕੁਛ ਘੱਟ ਹੀ ਬੰਦੇ ਆ ਜਿਨ੍ਹਾਂ ਨੇ ਇਹ ਇੰਸਟਾਲ ਕੀਤਾ ਤੇ ਇਹ ਤੋਂ ਕੰਮ ਲੈ ਰਹੇ ਨੇ।
ਹੂੰ
ਨਹੀਂ ਪੈਡਕ ਤਾਂ ਆਮ ਬਹੁਤ ਲੋਕਾਂ ਕੋਲੇ ਹੈਗੇ ਨੇ, ਲੋਕ ਖੁੱਲ੍ਹਾ ਛੱਡਦੇ ਆ ਘੋੜਿਆਂ ਨੂੰ, ਲੈਂਜਿੰਗ ਦਿੰਦੇ ਆ, ਵਰਕ ਦਿੰਦੇ ਆ, ਰਾਈਡਿੰਗ ਦਿੰਦੇ ਆ, ਬਹੁਤ ਕੁਛ ਵੀਰੇ ਅਗਲਾ ਹਰ ਜਗ੍ਹਾ
ਹੂੰ। ਅੱਛਾ, ਇੱਕ ਚੀਜ਼ ਕਹਿੰਦੇ ਵੀ ਜਦੋਂ ਘੋੜੇ ਨੂੰ ਖੁਰਾਕ ਦਿੱਤੀ ਜਾਂਦੀ ਹੈ ਨਾ, ਘੋੜਾ ਖੁਰਾਕ ਵੀ ਉਸ ਹਿਸਾਬ ਨਾਲ ਖਾਂਦਾ ਵੀ ਉਹਨੂੰ ਉਹਦਾ ਮਾਲਕ ਉਹਨੂੰ ਕਿਸ ਤਰੀਕੇ ਨਾਲ ਖੁਰਾਕ ਦੇ ਰਿਹਾ, ਯਾਨੀ ਕਿ ਉਹਦੇ ਪਾਉਣ ਦਾ ਤਰੀਕਾ ਕੀ ਹੈ ਵੀ।
ਪਾਉਣ ਦੇ ਤਰੀਕੇ ਦੀ ਗੱਲ ਨਹੀਂ ਵੀਰੇ, ਹਰ ਕਿਸੇ ਦੀ ਆਪਦੀ ਸਮਝ ਆ, ਹਰ ਕਿਸੇ ਦੀ ਆਪਦੀ ਲਹਿਦਾ ਲਹਿਦਾ ਡਾਈਟ ਆ, ਹਰ ਬੰਦਾ ਆਪਦੇ ਹਿਸਾਬ ਨਾਲ ਘੋੜਾ ਤਿਆਰ ਕਰਦਾ, ਮੈਂ ਆਪਦੇ ਹਿਸਾਬ ਨਾਲ ਕਰਦਾ, ਹਰ ਬੰਦਾ।
ਹੂੰ।
ਬਾਕੀ ਵੀਰੇ ਖਾਣ ਨੂੰ ਤਾਂ ਇਹਨਾਂ ਨੇ ਛੋਲੇ, ਜੌਂ, ਜਵੀਂ, ਚੋਕਰ, ਬਾਜਰਾ, ਮੋਠ, ਤਿਲ, ਜਿਹੜੀਆਂ ਵੀ ਆਪਣੇ ਨਾਰਮਲ ਦੇਸੀ ਚੀਜ਼ਾਂ।
ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਸੀਗਾ ਵੀ ਘੋੜਾ ਉਦੋਂ ਜ਼ਿਆਦਾ ਆਪਣਾ ਪਰਿਵਾਰਕ ਮਾਹੌਲ ਸਮਝਦਾ ਜਦੋਂ ਉਹਦਾ ਮਾਲਕ ਕਹਿੰਦੇ ਉਹਦੇ ਨਾਲ ਮਤਲਬ ਉਹਨੂੰ ਖੜ੍ਹ ਕੇ ਉਹਨੂੰ ਖਵਾਵੇ।
ਵੀਰੇ ਯਾਰ ਆਪਾਂ ਘਰੇ ਇੱਕ ਛੋਟਾ ਜਿਹਾ ਡੌਗ ਪਾਲ ਲਈਏ, ਜਿੰਨਾ ਚਿਰ ਉਹਦਾ ਲਾਡ, ਉਹਦਾ ਪਿਆਰ, ਉਹਦੀ ਇੰਪੋਰਟੈਂਸ ਆਪਣੇ ਫੈਮਿਲੀ ਮੈਂਬਰ ਨੂੰ ਵੀ ਇੱਕ ਬੰਦੇ ਨੂੰ ਇੱਕ ਤਵੱਜੋ ਦੇਵਾਂਗੇ ਤਾਂ ਚੀਜ਼ ਦੁੱਗਣੀ ਫੁੱਲਦੀ, ਠੀਕ ਆ।
ਹਾਂ। ਹਾਂ। ਦੁੱਗਣੀ ਫੁੱਲਦੀ ਆ, ਤਾਂ ਉਹੀ ਚੀਜ਼ ਇਹਦੇ 'ਚ ਵੀ ਹੈ।
ਉਹੀ ਚੀਜ਼ ਇਹਦੇ 'ਚ ਆ, ਕੁਛ ਵੀ ਕਰ ਲਈਏ ਆਪਦਾ ਬੈਸਟ ਦੇਣਾ ਆਪਣੀ ਰਿਸਪੋਂਸੀਬਿਲਟੀ ਆ, ਤੇ ਆਪਾਂ ਬੈਸਟ ਕਰਕੇ ਅੱਗੇ ਲੋਕਾਂ ਦੇ ਲੈ ਕੇ ਆਉਣਾ ਤੇ ਦੁਨੀਆ ਨੇ ਉਹਨੂੰ ਕਬੂਲ ਕਰਨਾ, ਉਹ ਪਰਮਾਤਮਾ ਦੀ ਮਿਹਰ ਆ।
ਹੂੰ ਹੂੰ। ਅੱਛਾ, ਹੁਣ ਗੱਲ ਕਰਦੇ ਹਾਂ ਇਹਦੇ ਮੁੱਲਾਂ ਦੀ, ਤਾਂ ਸਭ ਤੋਂ ਮਹਿੰਗਾ ਘੋੜਾ ਤੁਸੀਂ ਜਾਂ ਬਸ਼ੇਰਾ ਕਿੰਨੇ ਕੁ ਦਾ ਲਿਆ ਸੀ ਤੁਸੀਂ ਅੱਜ ਤੱਕ?
ਵੀਰੇ ਯਾਰ ਦੇਖੋ ਜੀ, ਆਪਾਂ ਇਹ ਗੱਲਾਂ ਔਨ ਕੈਮਰਾ ਦੀ ਗੱਲ ਕਰੀਏ, ਮੈਨੂੰ ਕੋਈ ਇਹਦੇ 'ਚ ਆਪਾਂ ਨੂੰ ਹੈ ਨਹੀਂ ਵੀ ਆਪਾਂ ਕੁਛ ਬੋਲਣਾ ਹੈਗਾ। ਵੀਰੇ ਦੇਖੋ ਜੀ, ਜਿੱਦਾਂ ਦੀ ਕੁਆਲਿਟੀ ਉੱਦਾਂ ਦਾ ਉਹਦਾ ਪ੍ਰਾਈਸ, ਜਿੱਦਾਂ ਦੀ ਜਿੰਨੀ ਚੰਗੀ ਕੁਆਲਿਟੀ ਹੋਊਗੀ ਉਨੇ ਚੰਗੇ ਪੈਸੇ ਆ।
ਹੂੰ ਹੂੰ
ਮੈਂ ਤਾਂ ਕਹੂੰਗਾ ਹਾਂ ਵੀ ਘੋੜੇ ਵੀਰੇ ਮਹਿੰਗੇ ਵੀ ਬਹੁਤ ਨੇ, ਪਰ ਇਹ ਕਹਿੰਦੇ ਜੇ ਕਿਸੇ ਬੰਦੇ ਨੇ ਨਵੇਂ ਨੇ ਸ਼ੁਰੂ ਕਰਨਾ, ਘੋੜੇ ਐਵਰੇਜ ਪ੍ਰਾਈਸ 'ਤੇ ਵੀ ਬਹੁਤ ਨੇ।
ਹੂੰ
ਜਿੱਦਾਂ ਦੀ ਕੁਆਲਿਟੀ ਹੋਊਗੀ ਉੱਦਾਂ ਦੀ ਉਹ ਮੂਹਰੇ ਹੋ ਜੂਗੀ। ਚੀਜ਼ ਦਾ ਮੁੱਲ ਪੈਣਾ ਵਾ, ਕੁਆਲਿਟੀ ਦਾ ਪੈਣਾ, ਬਲੱਡ ਲਾਈਨ ਦਾ ਪੈਣਾ, ਤੇ ਵੀਰੇ ਇੱਕ ਆਪਦੇ ਸਟੇਟਸ ਸਿੰਬਲ ਦਾ ਵੀ ਪੈਣਾ ਵਾ।
ਹੂੰ
ਕਿਉਂਕਿ ਮੈਂ ਹੁਣ ਇੱਕ ਬਰੀਡ ਤਿਆਰ ਕਰ ਰਿਹਾ ਵੀਰੇ, ਮੈਂ 20 ਸਾਲ ਤੋਂ ਆਪਦੀ ਇੱਕ ਮਿਹਨਤ ਕਰਕੇ ਜਾਨਵਰ ਅੱਗੇ ਲਾਈਨੇਜ ਲੈ ਕੇ ਆ ਰਿਹਾ।
ਹੂੰ
ਮੈਂ ਆਪਦੇ ਹਿਸਾਬ ਨਾਲ, ਮੈਂ ਜਿਹੜੀ ਚੀਜ਼ ਮੇਰੇ ਤੋਂ ਲੈ ਕੇ ਜਾਊ, ਮੈਂ ਉਹਦੀ ਗਰੰਟੀ ਚੱਕ ਸਕਦਾ ਵੀ ਹਾਂ ਇਹ ਬੈਸਟ ਆ ਯਾਰ, ਠੀਕ ਆ।
ਹੂੰ।
ਮੈਂ ਜੋ ਵੀ ਖੂਬੀਆਂ ਉਹਦੀਆਂ ਦੱਸ ਕੇ ਦਊਂਗਾ, ਜੇ ਕੋਈ ਕਮੀ ਆ ਉਹਦੇ 'ਚ ਮੈਂ ਉਹ ਵੀ ਦੱਸ ਕੇ ਦਊਂਗਾ ਵੀ ਆਹ ਚੀਜ਼ ਬਾਈ ਇਹਦੀ ਐਵੇਂ ਨਹੀਂ ਐਵੇਂ ਆ। ਤੇ
ਕਹਿੰਦੇ ਆਪਣੇ ਕੋਲ ਦੋ ਘੋੜੀਆਂ ਐਸੀਆਂ ਵੀ ਨੇ ਜਿਹੜੀਆਂ ਮੀਨਸ ਬੈਸਟ ਪ੍ਰੋਡਿਊਸਰ ਤੋਂ ਮੰਨੀਆਂ ਜਾਂਦੀਆਂ ਨੇ।
ਵੀਰੇ ਦੋ ਘੋੜੀਆਂ ਮੇਰੀ, ਪਹਿਲੀ ਘੋੜੀ ਹੈਗੀ ਆ ਸਰਤਾਜ, ਸਰਤਾਜ ਘੋੜੀ ਹੈਗੀ ਆ ਸਿੱਧਰਾਜ ਦੀ, ਉਹਦਾ ਬਲੱਡ ਵੀ ਬਹੁਤ ਰੇਅਰ ਆ, ਤੇ ਉਹ ਉਹਨਾਂ ਦਾ ਜਿਹੜਾ ਸਿੱਧਰਾਜ ਘੋੜਾ ਇਸ ਟਾਈਮ ਰਿਲਾਇੰਸ ਅੰਬਾਨੀਆਂ ਕੋਲੇ ਆ, ਠੀਕ ਆ।
ਹੂੰ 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 ਹੂੰ। ਅੱਛਾ ਜੀ।
ਤੇ ਉਹਦੀ ਮਾਂ ਹੈਗੀ ਆ ਨੂਰ ਘੋੜੀ ਘੇਲਵਾਲ।
ਹੂੰ
ਤੇ ਸਿੱਧਰਾਜ ਵੀਰੇ ਮੇਰੀ ਫਾਰਮ ਦੀ ਸ਼ਾਨ, ਮੇਰੀ ਫੇਵਰੇਟ ਘੋੜੀ ਤੇ one of the best producer market ਦੀ ਘੋੜੀ ਆ, ਜਿਹਦਾ ਬਾਏ ਨੇਮ ਉਹਦੇ ਬੱਚੇ ਪਤਾ ਲੋਕਾਂ ਨੂੰ, ਜਿਹਦੀ ਕੋਈ ਇੰਟਰੋਡਕਸ਼ਨ ਲੈਣ ਦੀ ਲੋੜ ਨਹੀਂ ਹੈਗੀ।
ਹੂੰ। ਲੋੜ ਨਹੀਂ ਹੈ।
ਉਦੋਂ ਬਾਅਦ ਇੱਕ ਘੋੜੀ ਹੈਗੀ ਹੈ ਮੇਰੇ ਕੋਲੇ ਰਾਜ ਲక్ష్ਮੀ ਵੀਰੇ, ਉਹ ਘੋੜੀ ਵੀ ਲਗਭਗ ਕਹਿ ਦੋ ਵੀ ਇੰਡੀਆ ਦੀ ਵੱਡੀਆਂ ਘੋੜੀਆਂ ਚੋਂ ਇੱਕ ਘੋੜੀ ਆ ਹਾਈਟ ਵਾਈਜ਼, ਠੀਕ ਆ, ਬਹੁਤ ਚੰਗਾ ਬਰੂਡ, ਉਹ ਵੀ ਬਰੂਡ ਮੇਅਰ ਆ, ਬਹੁਤ ਚੰਗਾ ਪ੍ਰੋਡਿਊਸ ਕਰਦੀ ਆ, ਬਹੁਤ ਚੰਗਾ ਵਾਧਾ ਵਾ ਉਹਦਾ, ਉਹਦਾ ਵੀ ਕੋਈ ਆਪਦੀ ਜਗ੍ਹਾ ਤੋੜ ਨਹੀਂ ਹੈਗਾ।
ਹੂੰ ਹੂੰ
ਉਹਦੀਆਂ ਤੁਹਾਨੂੰ ਕਈ ਇੱਕ ਕਾਲੀ ਬੱਚੀ ਦਿਖਾਈ ਸੀ ਮੈਂ ਕਾਲੇ ਰੰਗ ਦੀ, ਕਿੰਨੀ ਪਿਆਰੀ ਆ ਜਦੋਂ ਆਪਾਂ ਗੱਲ ਕਰੀਏ ਵੀ ਉਵੇਂ ਦਾ ਵੀਰੇ ਉਹ ਚੀਜ਼ ਆਪਾਂ ਤਿਆਰ ਕਰਕੇ ਕਰਦੇ ਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਤੁਸੀਂ ਇਸ ਚੀਜ਼ ਤੋਂ ਭਾਵੇਂ ਗੁਰੇਜ਼ ਕਰੋਗੇ ਥੋੜ੍ਹਾ ਜਿਹਾ, ਪਰ ਫਿਰ ਵੀ ਇੱਕ ਉਹ ਸ਼ੋਅ ਦਾ ਕਿੱਸਾ ਜ਼ਰੂਰ ਦੱਸੋ ਵੀ ਜਿੱਥੇ ਦੋਨਾਂ ਘੋੜੀਆਂ ਜਿਹੜਾ ਮੁੱਲ ਉੱਥੇ ਪਿਆ ਸੀਗਾ ਤੇ।
ਵੀਰੇ ਦੇਖੋ ਜੀ, ਮੁੱਲ ਤਾਂ ਦੇਖੋ ਇਹਦੇ 'ਚ ਐਂ ਹੋ ਜਾਂਦਾ ਵੀ ਜਿਹੜੇ ਬੰਦੇ ਨੇ ਮੁੱਲ ਲਾਉਣਾ ਵਾ ਉਹ ਉਹਦੀ ਇੱਛਾ, ਹਾਂ ਵੀ ਉਹਦਾ ਕਿਸੇ ਤੋਂ ਕੋਈ ਨਹੀਂ ਵੀਰੇ, ਜਦੋਂ ਚੀਜ਼ ਆਪਾਂ ਕਿਤੇ ਮਾਰਕੀਟ 'ਚ ਲੈ ਕੇ ਜਾਂਦੇ ਹਾਂ, ਅਗਲੇ ਨੂੰ ਚੰਗੀ ਲੱਗਦੀ ਆ, ਅਗਲਾ ਕਹਿੰਦਾ ਯਾਰ ਮੇਰੇ ਘਰੇ ਇਹੋ ਜਿਹੀ ਚੀਜ਼ ਹੋਵੇ।
ਹੂੰ ਹਾਂ, ਕਿੱਸਾ ਇੱਕ ਵਾਰ ਸੁਣਾ ਦਿਓ ਮਾੜਾ ਜਿਹਾ ਹਨਾ ਵੀ ਕੀ ਸੀਗਾ ਉਹ। ਹਾਂ
ਹਰ ਬੰਦਾ ਹੀ ਸੁਪਨਾ ਤਾਂ ਆਉਂਦਾ ਵਾ।
ਹਾਂ। ਹੂੰ
ਇੱਥੇ ਮਾਰਕੀਟ 'ਚ ਆਪਾਂ ਕੋਈ ਜਾਂਦੇ ਹਾਂ, ਕੋਈ ਚੀਜ਼ ਅਗਲੇ ਨੂੰ ਸੋਹਣੀ ਲੱਗਦੀ, ਆਪਾਂ ਕਹਿੰਦੇ ਹਾਂ ਯਾਰ ਸ਼ਾਇਦ ਆਪਣੇ ਕੋਲ ਵੀ ਇੱਦਾਂ ਦੀ ਚੀਜ਼ ਹੋਵੇ।
ਹੂੰ
ਬਸ ਉਹ ਚੀਜ਼ ਆ, ਅਗਲੇ ਨੇ ਆਪਦਾ ਕਰਨਾ ਹੁੰਦਾ, ਮੈਂ ਆਪਦਾ ਕਰਨਾ ਹੁੰਦਾ, ਮੇਰੀ ਵੀ ਮਿਹਨਤ ਉਹੀ ਆ, ਮੇਰਾ ਵੀ ਸਾਰਾ ਸੈਟਅਪ ਉਹੀ ਆ।
ਹੂੰ
ਹੁਣ ਜਿਵੇਂ ਦੋ ਬੱਚੇ ਤੁਹਾਨੂੰ ਦਿਖਾਏ, ਜਿਹੜਾ ਤੁਸੀਂ ਕਹਿ ਰਹੇ ਸੀ ਬੜਾ ਵਧੀਆ ਵਾ, ਹੁਣ ਸੰਪੂਰਨ ਉਹਦਾ ਨਾਮ ਆ, ਮੈਂ ਆਪਦੇ ਵੱਲੋਂ ਉਹਨੂੰ ਤਿਆਰ ਕਰ ਰਿਹਾ ਤੇ ਬਹੁਤ ਚੰਗਾ ਤੇ ਬਹੁਤ ਹੀ ਵਧੀਆ ਘੋੜਾ ਬਣ ਕੇ ਉਹ ਮਾਰਕੀਟ 'ਚ ਆਊਗਾ।
ਹੂੰ ਹੂੰ
ਮੈਂ ਉਹਦੀ ਆਪਦੇ ਵੱਲੋਂ ਬਹੁਤ ਮਿਹਨਤ ਕਰਕੇ ਚੱਲ ਰਿਹਾ ਵਾਂ। ਸੋ ਇਹ ਚੀਜ਼ ਨੋਰਮਲ ਗੱਲ ਆ ਵੀਰੇ ਮਾਰਕੀਟ ਦੀ। ਉਦੋਂ ਬਾਅਦ ਇੱਕ ਬੱਚਾ ਮੈਂ ਤਿਆਰ ਕਰ ਰਿਹਾ ਵਰਦਾਨ ਨਾਮ ਦਾ, ਉਹ ਵੀ ਬਹੁਤ ਸੋਹਣਾ ਮਾਰਕਿੰਗ ਦਾ, ਬਹੁਤ ਸੋਹਣਾ ਕਰਨਾ।
ਹੂੰ
ਜਿਹੜਾ ਹੁਣ ਸੰਪੂਰਨ ਆ ਉਹ ਸਿੱਧਰਾਜ ਦਾ, ਤੇ ਜਿਹੜਾ ਸਿੱਧਰਾਜ ਦਾ ਹੈਗਾ ਵਾ ਉਹ ਵੀਰੇ ਸਿੱਧਰਾਜ ਮਤਲਬ ਮੇਰਾ ਫੇਵਰੇਟ ਘੋੜਿਆਂ ਚੋਂ ਇੱਕ ਘੋੜਾ ਕਹਿ ਸਕਦੇ ਹੋ ਵੀ ਹਾਂ ਯਾਰ ਉਹਦੇ ਵਰਗਾ ਘੋੜਾ ਨਹੀਂ।
ਹੂੰ ਹੂੰ ਹੂੰ
ਤੇ ਉਹ ਘੋੜੇ ਨੇ ਬਹੁਤ ਸੋਹਣੇ ਰਿਜ਼ਲਟ, ਬਹੁਤ ਸੋਹਣੀ ਛਾਪ ਛੱਡੀ ਆ। ਉਹ ਲੋਕ ਨੂੰ ਉਹ ਤੋਂ ਘੋੜੀਆਂ ਬਣਾਉਣ ਨੂੰ ਲੋਕ ਅੱਜ ਵੀ ਤਰਸਦੇ ਨੇ।
ਹੂੰ
ਤੇ ਉਹ ਮੈਨੂੰ ਇਹ ਆ ਵੀ ਉਦੋਂ ਬੈਟਰ ਬਣ ਕੇ ਇਹ ਮੂਹਰੇ ਉੱਭਰ ਕੇ ਆਊਗਾ, ਪਰਮਾਤਮਾ ਇਹਨੂੰ ਭਾਗ ਦਊਗਾ, ਠੀਕ ਆ, ਵੀ ਇੰਨਾ ਚੰਗਾ ਜਾ ਕੇ ਬੱਚਾ ਬਣੂਗਾ ਤੇ ਬਹੁਤ ਸੋਹਣਾ ਆਪਦੇ ਆਪ ਨੂੰ ਇੱਕ ਨੁਮਾਇਸ਼ ਵਾਲੀ ਚੀਜ਼ ਆਊਗੀ।
ਹੂੰ। ਅੱਛਾ, ਇੱਕ ਲਾਸਟ ਆਪਾਂ ਹੁਣ ਵਾਰ ਜ਼ਿਆਦਾ ਲੰਬੀ ਹੋ ਰਹੀ ਹੈ, ਪਰ ਇੱਕ ਮੈਂ ਸਵਾਲ ਪੁੱਛਣਾ ਚਾਹੂੰਗਾ। ਬਿਜ਼ਨਸ ਪੁਆਇੰਟ ਆਫ View ਜਦੋਂ ਆਪਾਂ ਇਹਨੂੰ ਦੇਖਦੇ ਹਾਂ ਤਾਂ ਇੱਕ ਪਹਿਲਾਂ ਗੱਲ ਆ ਜਾਂਦੀ ਇਹਨੂੰ ਖਰੀਦਣ ਦੀ, ਫਿਰ ਇੱਕ ਗੱਲ ਆਉਂਦੀ ਇਹਨੂੰ ਵੇਚਣ ਦੀ, ਪਰ ਜਦੋਂ ਕੋਈ ਲਾਈਫ ਸਟਾਕ ਇਸ ਨੂੰ ਰੱਖਦਾ ਤਾਂ ਉਹਦਾ ਮੇਨ ਕੀ ਰੀਜ਼ਨ ਬਣਦਾ ਵੀ ਕਿੱਥੋਂ ਅਰਨਿੰਗ ਜਿਹੜੀ ਹੁੰਦੀ ਹੈ, ਮੇਟਿੰਗ ਤੋਂ ਮੀਟਿੰਗ ਹੁੰਦੀ ਹੈ ਜਾਂ ਜਿੱਦਾਂ ਬਰੀਡਿੰਗ ਕਰਾਉਂਦੇ ਨੇ ਉਸ ਚੀਜ਼ ਤੋਂ?
ਵੀਰੇ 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 ਅਰਨਿੰਗ ਦੇ ਤਾਂ ਕਾਫੀ ਵੇਰੀਅਸ ਮੈਥਡਸ ਨੇ।
ਹੂੰ
ਦੂਸਰੀ ਗੱਲ ਰਹਿ ਗਈ ਆ, ਜਿਹਨੇ ਕਮਾਈ ਕਰਨੀ ਆ ਨਾ ਘੋੜਿਆਂ ਚੋਂ, ਪਹਿਲਾਂ ਕਮਾਈ ਸੋਚ ਕੇ ਨਾ ਇਹ ਕਿੱਤੇ 'ਚ ਆਵੇ।
ਹੂੰ ਹੂੰ ਹੂੰ
ਪਹਿਲਾਂ ਇਹ ਸ਼ੌਂਕ ਆ, ਪਹਿਲਾਂ ਇਹ ਕੋਈ ਤੁਹਾਡਾ ਕਿੱਤਾ ਨਹੀਂ ਹੈਗਾ, ਸ਼ੌਂਕ ਆ।
ਹੂੰ
ਅੱਗੇ ਤੁਹਾਨੂੰ ਕਿਵੇਂ ਆਪਣਾ ਸਿਸਟਮ ਚੱਲਦਾ ਪਿਆ ਆਪਾਂ ਨੂੰ ਉਹ ਪਤਾ ਲੱਗੂਗਾ ਫੇਰ ਆ।
ਹੂੰ ਹੂੰ
ਜਿਹੜੇ ਰਹੇ ਇਹਨਾਂ ਦੇ ਵੇਰੀਅਸ ਮੈਥਡ ਵੀਰੇ, ਜਦੋਂ ਘੋੜਾ ਜਿਵੇਂ ਪਠਾਨ ਆ, ਉਹਦੀ ਮੀਟਿੰਗ ਹੋ ਗਈ, ਉਹਦੀ ਫੀਸ ਤੋਂ ਪੈਸੇ ਬਣਦੇ ਆ ਲਾ ਲਓ, ਜਾਂ ਆਪਾਂ ਬੱਚੇ ਬਰੀਡਿੰਗ ਕਰਕੇ ਬੱਚੇ ਵੇਚਦੇ ਆ, ਉਹ ਆਪਣੇ ਅਰਨਿੰਗ ਦਾ ਮੈਥਡ ਲਾ ਲਓ, ਵੀ ਡਿਫਰੈਂਟ ਇਹੀ ਵੇ ਨੇ ਜੋ ਆਪਾਂ ਕਮਾਈ ਦਾ ਸਾਧਨ ਆ।
ਹੂੰ ਹੂੰ ਹੂੰ।
ਪਰ ਇਹ ਘੋੜੇ ਕੋਈ ਸਿੱਧਾ ਕਮਾਈ ਦਾ ਸਾਧਨ ਨਹੀਂ ਹੈਗੇ।
ਸਾਧਨ ਨਹੀਂ ਹੈ, ਬਿਲਕੁਲ।
ਕਈ ਲੋਕਾਂ ਦੇ ਵੀ ਮਾਈਂਡ 'ਚ ਯਾਰ ਲੈ 50 ਲੱਖ ਦਾ ਘੋੜਾ ਮਿੰਟ ਮਾਰਾਂਗੇ 50 ਲੱਖ ਰੁਪਈਆ ਬਣ ਜੂਗਾ, ਜਾਂ 5 ਲੱਖ ਦਾ ਵੀ 5 ਲੱਖ ਰੁਪਈਆ ਯਾਰ ਕਿਸੇ ਕੰਮ 'ਚ ਨਹੀਂ ਬਣਦਾ।
ਹਾਂ,
ਅਗਲਾ ਕਹੂਗਾ ਵੀ ਹਾਂ ਯਾਰ ਬਣ ਜੂਗਾ। ਵੀਰੇ ਐਂ ਨਹੀਂ ਹੁੰਦਾ ਵਾ, ਮਿਹਨਤ ਪਹਿਲਾਂ, ਉਹਦੀ ਨੌਲੇਜ, ਉਹਨੂੰ ਵਰਕ ਔਨ, ਕਾਫੀ ਸਮਾਂ ਲੱਗਦਾ, ਸਟੈਪ ਬਾਈ ਸਟੈਪ ਪੌੜੀ ਚੜ੍ਹ ਕੇ ਬੰਦਾ ਉਸ ਤੋਂ।
ਵੀ ਪਹਿਲਾਂ ਉਹਦਾ ਨਾਂ ਬਣਾਉਣਾ ਵਾ ਕਾਫੀ ਔਖਾ, ਫਿਰ ਉਸ ਤੋਂ ਬਾਅਦ ਉਹ ਰਿਜ਼ਲਟ ਦਿੰਦਾ ਨਾ।
ਵੀਰੇ ਨੌ ਵੀ ਵੀਰੇ ਪਹਿਲਾਂ ਨੌਲੇਜ, ਆਪਦੇ ਆਪ ਤੇ ਵਰਕ ਔਨ ਕਰਨਾ ਸਭ ਤੋਂ ਔਖਾ ਵਾ।
ਹਾਂ। ਹੂੰ
ਠੀਕ ਆ, ਕੰਮ ਤਾਂ ਸਾਰੀ ਦੁਨੀਆ ਕਰਦੀ ਆ, ਹਰ ਕਿਸੇ ਦਾ ਲਹਿਦਾ ਲਹਿਦਾ ਕੰਮ ਆ। ਕਿਸੇ ਨੂੰ ਕਈ ਗੱਡਿਆਂ ਦੇ, ਕੋਈ ਬੰਦਾ ਕਿਸੇ ਵੀ ਕਿੱਤੇ 'ਚ ਮਿਹਨਤ ਕਰਦਾ ਵਾ, ਉਹ ਫੇਰ ਹੌਲੀ ਹੌਲੀ ਉਹ ਗਰੋਥ ਅਪ ਕਰਦਾ। ਹੁਣ ਆਪਾਂ ਅੱਜ ਕਹਿ ਦਈਏ ਵੀ ਯਾਰ ਰਿਲਾਇੰਸ ਵਾਲੇ ਅੰਬਾਨੀ ਐਡਾ ਵੱਡਾ ਕਿਵੇਂ ਸੈਟਅਪ ਬਣਾ ਕੇ, ਅੱਜ ਜੀਓ ਥੋੜ੍ਹੇ ਟਾਈਮ 'ਚ ਹੀ ਡਿਵੈਲਪ ਹੋਇਆ, ਆਪਾਂ ਦੇਖਿਆ ਹੀ ਆ।
ਹੂੰ।
ਤਾਂ ਵੀਰੇ ਉਹ ਮਿਹਨਤ ਤਾਂ ਅਗਲੇ ਦੀ ਉਹਦੇ ਪਿੱਛੇ ਬਹੁਤ ਆ ਨਾ, ਇਹ ਚੀਜ਼ ਆ ਸਭ ਤੋਂ ਵੱਡੀ।
ਬਿਲਕੁਲ। ਜੇ ਗੱਲ ਖਤਮ ਕਰਦੇ ਹਾਂ ਆਪਾਂ ਇਸ ਚੀਜ਼ ਉੱਤੇ ਵੀ ਨਵੇਂ ਜਿਨ੍ਹਾਂ ਨੇ ਕੋਈ ਇਸ ਚੀਜ਼ ਦੇ ਵਿੱਚ ਆਉਣਾ ਹੈ, ਜੇਕਰ ਕਿਸੇ ਨੂੰ ਸ਼ੌਂਕ ਹੈ ਇਸ ਦੇ ਵਿੱਚ, ਉਹਨੇ ਇੱਕ ਇਨਵੈਸਟਮੈਂਟ ਵੀ ਆਪਾਂ ਇਸ ਨੂੰ ਕਹਿ ਸਕਦੇ ਹਾਂ, ਕੀ ਤੁਹਾਡੀ ਰਾਏ ਕੀ ਰਹੂਗੀ ਉਹਨਾਂ ਨੂੰ?
ਬਿਲਕੁਲ ਵੀਰੇ, ਬਹੁਤ ਹੀ ਚੰਗਾ ਸ਼ੌਂਕ ਆ, ਬਹੁਤ ਹੀ ਚੰਗਾ ਕਿੱਤਾ ਵਾ, ਠੀਕ ਆ।
ਹੂੰ।
ਮੈਂ ਕਹਿੰਦਾ ਜਿਹਨੂੰ ਘੋੜੇ ਦਾ ਸ਼ੌਂਕ ਆ ਨਾ, ਉਹ ਬੰਦੇ ਨੂੰ ਦੁਨੀਆ ਇੱਕ ਲਹਿਦਾ ਹੀ ਪਲੇਟਫਾਰਮ 'ਤੇ ਚੰਗੀ ਲੱਗਦੀ ਆ ਵੀ ਹਾਂ ਯਾਰ ਵੀ ਕਿਆ ਚੀਜ਼ ਆ ਇਹ, ਠੀਕ ਆ।
ਹੂੰ।
ਤੇ ਵੀਰੇ ਇਹਨੂੰ ਜ਼ਰੂਰ ਜਿਹਨੇ ਆਉਣਾ ਵਾ ਉਹ ਜੀ ਸਦਕੇ ਆਵੇ, ਬਹੁਤ ਚੰਗਾ ਕਿੱਤੇ ਦੇ ਤੌਰ 'ਤੇ ਵੀ ਬਹੁਤ ਚੰਗਾ, ਸ਼ੌਂਕ ਦੇ ਤੌਰ 'ਤੇ ਵੀ ਬਹੁਤ ਚੰਗਾ ਵਾ।
ਹੂੰ।
ਬਸ ਆਪਾਂ ਨੂੰ ਉਹਦੇ 'ਚ ਮਿਹਨਤ ਹਰ ਕੰਮ 'ਚ ਕਰਨੀ ਪੈਂਦੀ ਆ, ਉਹ ਇਹਦੇ 'ਚ ਵੀ ਕਰਨੀ ਪਊਗੀ।
ਬਿਲਕੁਲ।
ਬਸ ਐਟ ਸਿੰਪਲ ਇਹ ਗੱਲ ਹੈ।
ਬਹੁਤ ਬਹੁਤ ਸ਼ੁਕਰੀਆ ਜੀ ਸਮਾਂ ਦਿੱਤਾ ਸਾਨੂੰ।
ਬਹੁਤ ਬਹੁਤ ਧੰਨਵਾਦ ਵੀਰੇ, ਧੰਨਵਾਦ ਜੀ।
ਤੇ ਜਿਵੇਂ ਆਪਾਂ ਗੱਲ ਕੀਤੀ ਹੈ ਵੀ ਘੋੜਿਆਂ ਦਾ ਜਿਹੜਾ ਸ਼ੌਂਕ ਹੈ ਉਹ ਕਾਫੀ ਰਾਇਲ ਸ਼ੌਂਕ ਗਿਣਿਆ ਜਾਂਦਾ, ਤਾਂ ਉਸ ਚੀਜ਼ ਦੀ ਸਾਰੀ ਤੁਹਾਨੂੰ ਜਾਣਕਾਰੀ ਦਿੱਤੀ ਹੈ। ਬਿਲਕੁਲ, ਘੋੜੇ ਰੱਖਣੇ ਸਾਂਭਣੇ ਬਹੁਤ ਔਖੇ ਨੇ, ਪਰ ਜਦੋਂ ਉਹਦਾ ਸ਼ੌਂਕ ਪੈਂਦਾ ਤਾਂ ਉਹ ਚੀਜ਼ ਐਂ ਲੱਗਦੀ ਵੀ ਜਿਵੇਂ ਆਪਾਂ ਆਪਣੇ ਘਰਾਂ 'ਚ ਛੋਟੇ ਜਵਾਕਾਂ ਨੂੰ ਪਾਲਦੇ ਹਾਂ, ਉਸੇ ਚੀਜ਼ ਦੇ ਤਰੀਕੇ ਦੇ ਨਾਲ ਜਿਹੜੇ ਨੇ ਉਹ ਵੀ ਉਵੇਂ ਹੀ ਲਾਡ ਮੰਗਦੇ ਨੇ, ਉਵੇਂ ਹੀ ਉਹਨਾਂ ਨੂੰ ਲਾਡ ਕਰਨਾ ਪੈਂਦਾ, ਤਾਂ ਹੀ ਕਰਕੇ ਉਹ ਰਿਜ਼ਲਟ ਜਿਹੜਾ ਨੇ ਉਸ ਤਰੀਕੇ ਨਾਲ ਦਿੰਦੇ ਨੇ। ਤੇ ਜੇਕਰ ਤੁਸੀਂ ਇਸ ਚੀਜ਼ ਦੇ ਵਿੱਚ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਸੰਪਰਕ ਕਰ ਸਕਦੇ ਹੋ ਬਿਗ ਬ੍ਰਦਰ ਫਾਰਮ, ਦਾਦ ਪਿੰਡ, ਲੁਧਿਆਣਾ। ਤਾਂ ਇੱਦਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ, ਤਾਂ ਦੇਖਦੇ ਰਹੋ the city headlines. Cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.